ਪੰਜ ਜਿਹੜੇ ਮੈਂਬਰੀ ਕਮੇਟੀ ਉਹਨਾਂ ਦੇ ਕੱਲ੍ਹ ਮੈਂਬਰ ਜਾ ਕੇ ਮਿਲੇ ਸੀਗੇ ਜੀ, ਤੇ ਲਗਾਤਾਰ ਚਰਚਾਵਾਂ ਸੀਗੀਆਂ ਤੇ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਬਿਕਰਮ ਸਿੰਘ ਮਜੀਠੀਆ ਵੀ ਮਿਲ ਕੇ ਆਏ ਸੀ, ਪਰ ਉਹ ਨਹੀਂ ਮੰਨੇ ਸੀ। ਉਹਨੇ ਕਿਹਾ ਕਿ ਮੇਰਾ ਫੈਸਲਾ ਅਟਲ ਹੈ। ਪਰ ਸਰਦਾਰ ਸੁਖਬੀਰ ਸਿੰਘ ਬਾਦਲ, ਜੋ ਕਿ ਸਾਬਕਾ ਪ੍ਰਧਾਨ ਨੇ akalidal ਨੇ, ਉਹਨੇ ਅਟਲ ਫੈਸਲੇ ਨੂੰ ਮੋੜ ਦਿੱਤਾ ਜੀ। ਉਹਨਾਂ ਨੇ ਘਰੇ ਜਾ ਕੇ ਧਾਮੀ ਸਾਹਿਬ ਨੂੰ ਮਨਾਇਆ ਵੀ ਪੰਥ ਨੂੰ ਲੋੜ ਹੈ, ਪੰਥ ਦੇ ਵਿੱਚ ਜਿਵੇਂ ਸਾਜ਼ਿਸ਼ਾਂ ਚੱਲ ਰਹੀਆਂ ਨੇ, ਸਾਨੂੰ ਤੁਹਾਡੇ ਵਰਗੇ ਸਿੱਖ ਆਗੂ ਦੀ ਲੋੜ ਹੈ ਤੇ ਤੁਹਾਡਾ ਪਿਛੋਕੜ ਵੀ ਇਤਿਹਾਸ ਨਾਲ ਜੁੜਿਆ ਹੈ।
ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵਜੋਂ ਮੁੜ ਕੇ ਜ਼ਿੰਮੇਵਾਰੀ ਸੰਭਾਲ ਰਹੇ ਆ। ਦੋ ਦਿਨ ਨੂੰ ਸੰਭਾਲ ਲੈਣ, ਚਾਰ ਦਿਨ ਨੂੰ ਸੰਭਾਲ ਲੈਣਾ, ਉਹਦੇ ਨਾਲ ਕੋਈ ਗੱਲ ਨਹੀਂ, ਪਰ ਉਹਨਾਂ ਨੇ ਸਹਿਮਤੀ ਦੇ ਦਿੱਤੀ ਹੈ।
ਜੀ,
ਹੁਣ ਇੱਕ ਦਿਨ ਪਹਿਲਾਂ ਤੱਕ ਐਗਜ਼ੈਕਟਿਵ ਕਮੇਟੀ ਦੀ ਮੀਟਿੰਗ ਵੀ ਮਿਲੀ, ਇਸ ਤੋਂ ਪਹਿਲਾਂ ਵੀ ਕਮੇਟੀ ਦੇ ਆਗੂ ਮਿਲੇ, ਦੂਜੇ ਵਿਰੋਧੀ ਧਿਰ ਦੇ ਆਗੂ ਜਿਹੜੇ ਸੁਖਬੀਰ ਸਿੰਘ ਬਾਦਲ ਨੂੰ ਵਿਰੋਧ ਵਿੱਚ ਖੜੇ ਆ, ਉਹਨਾਂ ਵੱਲੋਂ ਮੁਲਾਕਾਤਾਂ ਕੀਤੀਆਂ ਗਈਆਂ। ਉਹ ਸਾਰੇ ਕਾਸੇ ਦੌਰਾਨ ਇਹ ਤਾਂ ਹੁੰਦਾ ਰਿਹਾ ਕਿ ਧਾਮੀ ਸਾਹਿਬ ਨਾਲ ਮੁਲਾਕਾਤ ਹੋਈ ਹੈ, ਧਾਮੀ ਸਾਹਿਬ ਨਾਲ ਮੁਲਾਕਾਤ ਹੋਈ ਹੈ। ਇਹ ਕਮਾਲ ਦੀ ਗੱਲ ਇਹ ਹੋਈ ਹੈ ਕਿ ਕਾਫੀ ਲੰਬੇ ਪ੍ਰੋਫੈਸ਼ਨ ਤਜਰਬੇ 'ਚ ਮੈਂ ਦੇਖ ਰਿਹਾ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪਹਿਲੇ ਅਜਿਹੇ ਐਸਜੀਪੀਸੀ ਦੇ ਧਾਰਮਿਕ ਆਗੂ ਹੋਣਗੇ ਜਿਨ੍ਹਾਂ ਨੂੰ ਇਸ ਕਦਰ ਵੱਖ-ਵੱਖ ਜਿਹੜੀਆਂ ਧਿਰਾਂ ਵੱਲੋਂ, akalidal, ਐਸਜੀਪੀਸੀ, ਦੂਜੇ ਆਗੂਆਂ ਵੱਲੋਂ, ਈਵਨ ਸਿੰਘ ਸਾਹਿਬਾਨ ਵੱਲੋਂ ਜਾ ਕੇ ਅਪੀਲ ਕੀਤੀ ਗਈ, ਬੇਨਤੀ ਕੀਤੀ ਗਈ ਕਿ ਆ ਕੇ ਅਹੁਦਾ ਸੰਭਾਲੋ। ਸਾਰੇ ਜਾ ਕੇ ਧਾਮੀ ਸਾਹਿਬ ਨੂੰ ਬੇਨਤੀ ਕਰਦੇ ਰਹੇ ਕਿ ਨਹੀਂ ਜੀ, ਜ਼ਿੰਮੇਵਾਰੀ ਸੰਭਾਲੋ। ਹੁਣ ਆਖਰ ਸੁਖਬੀਰ ਬਾਦਲ ਜਿਹੜਾ akalidal ਦੇ ਪ੍ਰਧਾਨ ਤਾਂ ਨਹੀਂ ਰਹੇ, ਪਰ ਮੈਂ ਸੁਣ ਰਿਹਾ ਸੀ ਮੀਡੀਆ 'ਚ ਗੱਲ ਕਹੀ ਜਾ ਰਹੀ ਹੈ ਕਿ akalidal ਦੇ ਪ੍ਰਧਾਨ ਤਾਂ ਨਹੀਂ ਹੈ, ਕਾਰਜਕਾਰੀ ਪ੍ਰਧਾਨ ਜਿਹੜੇ ਹੈਗੇ ਆ ਬਲਵਿੰਦਰ ਸਿੰਘ ਭੂੰਦੜ ਹੈ, ਪਰ ਅਮਲੀ ਤੌਰ ਤੇ ਸੁਖਬੀਰ ਬਾਦਲ ਹੀ ਪ੍ਰਧਾਨ ਹੈ। ਸੋ ਅੱਜ ਸੁਖਬੀਰ ਬਾਦਲ ਨੇ ਫੇਰ ਦਿਖਾ ਦਿੱਤੀ ਇਹ ਗੱਲ ਕਿ ਅਮਲੀ ਪ੍ਰਧਾਨ ਤਾਂ ਉਹੀ ਹੈ। ਦੇਖੋ ਕਾਰਜਕਾਰੀ ਪ੍ਰਧਾਨ ਕਿੰਨੇ ਵਾਰੀ ਗਏ, ਧਾਮੀ ਸਾਹਿਬ ਨਹੀਂ ਮੰਨੇ। ਅੱਜ ਸੁਖਬੀਰ ਬਾਦਲ ਗਏ ਤਾਂ ਧਾਮੀ ਸਾਹਿਬ ਨੇ ਸਹਿਮਤੀ ਦੇ ਦਿੱਤੀ ਹੈ ਕਿ ਵੀ ਮੈਂ ਪ੍ਰਧਾਨਗੀ ਦੇ ਤੌਰ ਤੇ ਆਪਣੀ ਜ਼ਿੰਮੇਵਾਰੀ ਸੰਭਾਲਾਂਗਾ।
ਧਾਮੀ ਵੱਲੋਂ ਅਸਤੀਫਾ ਵਾਪਸ ਤਾਂ ਲੈ ਲਿਆ ਗਿਆ ਜੀ, ਹਾਲਾਂਕਿ ਉਹ ਸੱਤ ਮੈਂਬਰੀ ਕਮੇਟੀ ਦੇ ਵੀ ਮੈਂਬਰ ਸੀਗੇ। ਵੇਖਣਾ ਹੋਵੇਗਾ ਜਿੱਦਾਂ ਕਿ ਅੱਜ ਭਰਤੀ ਮੁਹਿੰਮ ਸ਼ੁਰੂ ਕਰ ਦਿੱਤੀ ਗਈ ਹੈ, ਵਡਾਲਾ ਸਾਹਿਬ ਹੋ ਗਏ, ਮਨਪ੍ਰੀਤ ਇਆਲੀ ਹੋ ਗਏ, ਉਹਨਾਂ ਵੱਲੋਂ ਕਿ ਉਸ ਮੁਹਿੰਮ ਦਾ ਹਿੱਸਾ ਹਰਜਿੰਦਰ ਸਿੰਘ ਧਾਮੀ ਬਣਨਗੇ, ਜਿੱਦਾਂ ਅੱਜ ਮੁਹਿੰਮ ਵੀ ਸ਼ੁਰੂ ਕੀਤੀ ਗਈ ਹੈ ਤੇ ਜਥੇਦਾਰ ਜਿਹੜੇ ਕਾਰਜਕਾਰੀ ਨੇ ਕੁਲਵਿੰਦਰ ਸਿੰਘ ਗੜਗੱਜ ਵੱਲੋਂ ਚਾਹ ਦਾ ਸੱਦਾ ਵੀ ਦਿੱਤਾ ਗਿਆ ਸੀਗਾ ਜੀ ਕਮੇਟੀ ਨੂੰ।
ਧਾਮੀ ਸਾਹਿਬ ਦੀ ਆਪਾਂ ਸੁਖਬੀਰ ਬਾਦਲ ਉਹਨਾਂ ਦੀ ਗੱਲ ਤਾਂ ਕੀਤੀ ਹੈ, ਪਰ ਇਹ ਸਾਰਿਆਂ ਮਾਮਲਿਆਂ ਨਾਲ ਜੁੜੀ ਵੀ ਭਰਤੀ ਪ੍ਰਕਿਰਿਆ ਵੀ ਹੈ। ਹੁਣ ਸਿੰਘ ਸਾਹਿਬਾਨ ਜਿਹੜੇ ਫੈਸਲਾ ਕਰ ਗਏ ਸੀ ਪਿਛਲੇ ਸਮਿਆਂ 'ਚ, ਭਰਤੀ ਦੀ ਤੁਸੀਂ ਗੱਲ ਕੀਤੀ ਹੈ, ਉਹ ਪੰਜ ਮੈਂਬਰੀ ਰਹੇਗੀ, ਸੱਤ ਮੈਂਬਰੀ ਕਮੇਟੀ ਸੀ, ਕਿ ਉਹ ਕਮੇਟੀ ਦੀ ਭਰਤੀ ਪ੍ਰਵਾਨ ਹੋਏਗੀ? ਕੋਈ ਕਮੇਟੀ ਨੇ ਤਾਂ ਅੱਜ ਬਕਾਇਦਾ ਜਿਹੜਾ ਉੱਥੇ ਚੰਗਾ ਪੰਥ ਇਕੱਠ ਕਰਕੇ ਐਲਾਨ ਕਰ ਦਿੱਤਾ ਕਿ ਅਸੀਂ akalidal ਦੀ ਭਰਤੀ ਕਰ ਰਹੇ ਹਾਂ।
ਦੂਜੇ ਪਾਸੇ ਜਿਹੜੀ akalidal ਦੀ ਪਹਿਲੀ ਲੀਡਰਸ਼ਿਪ ਹੈ, ਉਹ ਕਹਿੰਦੇ ਤੁਸੀਂ ਕੌਣ ਹੋ ਭਰਤੀ ਕਰਨ ਵਾਲੇ, ਤੁਹਾਡੀ ਤਾਂ ਜਾਲੀ ਭਰਤੀ ਹੈ। akalidal ਦਾ ਦਫ਼ਤਰ ਸਾਡੇ ਕੋਲੇ, ਕੰਮਕਾਜ ਸਾਡੇ ਕੋਲੇ, ਸਾਰਾ ਕੁਝ ਸਾਡੇ ਕੋਲੇ, ਤੁਸੀਂ ਕਹਿੰਦੇ ਜਾਲੀ ਦੀਆਂ ਪਰਚੀਆਂ ਛਪਾ ਕੇ ਵੰਡਦੇ ਫਿਰਦੇ ਹੋ, ਤੁਹਾਡੀ ਭਰਤੀ ਨੂੰ ਕੋਈ ਮੰਨਣ ਨੂੰ ਤਿਆਰ ਨਹੀਂ। ਸੋ ਇੱਕ ਤਰ੍ਹਾਂ ਨੇ ਉਹਨਾਂ ਨੇ ਜਿਹੜੀ ਸਿੰਘ ਸਾਹਿਬਾਂ ਨੇ ਕਮੇਟੀ ਬਣਾਈ ਸੀ, ਪੰਜ ਮੈਂਬਰੀ ਕਮੇਟੀ, ਉਹਨੂੰ ਟਿੱਚਰ ਜਿਹੀ ਕੀਤੀ ਹੈ ਕਿ ਇਹ ਕਾਹਦੀ ਭਰਤੀ ਹੈ ਜੀ, ਇਹ ਤਾਂ ਜਾਲੀ ਭਰਤੀ ਹੈ।
ਕਿਸਾਨਾਂ ਦੀ ਕੱਲ੍ਹ ਕੇਂਦਰ ਦੇ ਮੰਤਰੀ ਸ਼ਿਵਰਾਜ ਚੌਹਾਨ ਨੇ, ਖੇਤੀਬਾੜੀ ਮੰਤਰੀ, ਉਹਨਾਂ ਦੇ ਨਾਲ ਕੱਲ੍ਹ ਚੰਡੀਗੜ੍ਹ ਦੇ ਵਿੱਚ ਮੁਲਾਕਾਤ ਹੋਵੇਗੀ। ਹਾਲਾਂਕਿ ਖਨੌਰੀ ਬਾਰਡਰ ਤੋਂ ਪ੍ਰਸਤਾਵ ਆਪਣਾ ਭੇਜ ਦਿੱਤਾ ਗਿਆ ਸੀ ਮੰਗਾਂ ਨੂੰ ਲੈ ਕੇ ਵੀ ਇਹ ਚੀਜ਼ਾਂ ਇੱਦਾਂ ਇੱਦਾਂ ਸੈੱਟ ਹੋ ਸਕਦੀਆਂ ਨੇ। ਹੁਣ ਕੇਂਦਰ ਵਿਚਾਰ ਚਰਚਾ ਹੋ ਗਈ, ਹੁਣ ਕੱਲ੍ਹ ਫੈਸਲਾ ਲਵੇਗੀ ਤੇ ਕਿਸਾਨਾਂ ਦੇ ਨਾਲ ਮੀਟਿੰਗ ਕਰੇਗੀ ਜੀ।
ਬਿਲਕੁਲ ਸਹੀ ਹੈ, ਜਿਹੜੀ ਮੀਟਿੰਗ ਦਾ ਸਮਾਂ ਵੀ ਪਹਿਲਾਂ ਸ਼ਾਮ ਦਾ ਸੀ, ਪਰ ਹੁਣ ਕੇਂਦਰ ਵੱਲੋਂ ਜਿਹੜਾ ਪੱਤਰ ਹੈ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ, ਮੀਟਿੰਗ ਦਾ ਸਮਾਂ ਸਵੇਰੇ ਗਿਆਰਾਂ ਵਜੇ ਚੰਡੀਗੜ੍ਹ 'ਚ।
ਜੀ।
ਕੇਂਦਰ ਦੇ ਖੇਤੀ ਮੰਤਰੀ ਦਾ ਆਉਣਗੇ, ਹੋਰ ਮੰਤਰੀ ਵੀ ਆ ਸਕਦਾ, ਅਧਿਕਾਰੀ ਵੀ ਆਉਣਗੇ। ਇੱਧਰ ਸ਼ੰਭੂ ਤੇ ਖਨੌਰੀ ਬਾਰਡਰ ਦੇ ਜਿਹੜੇ ਆਗੂ ਹੈ, ਉਹਨਾਂ ਦੀ ਲੀਡਰਸ਼ਿਪ ਵੱਲੋਂ ਜਿਹੜੇ ਤੈਅਸ਼ੁਦਾ ਆਗੂ ਹੋਣਗੇ ਉਹ ਵੀ ਜਾਣਗੇ। ਦੂਜੇ ਮੋਰਚੇ ਦੀ ਅਗਵਾਈ ਕਰ ਰਹੇ ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਨ ਵਰਤ ਤੇ ਬੈਠੇ ਆ, ਉਹ ਵੀ ਗੱਲਬਾਤ ਸ਼ਾਮਲ ਹੋਣਗੇ।
ਜੀ।
ਸੋ ਬੜੀਆਂ ਸਭ ਦੀਆਂ ਨਜ਼ਰਾਂ ਕੱਲ੍ਹ ਦੀ ਮੀਟਿੰਗ ਤੇ ਟਿਕੀਆਂ ਹੋਈਆਂ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਐਨ ਬੀ ਐਨ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਸਰ। ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਮਿੱਤਰਾ ਪ੍ਰਵਾਨਾ ਤੁਹਾਡਾ ਸਦਾ, ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਲਓ ਸਵਾਲ।
ਜੀ, ਸੋ ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਸੀ ਵੀ ਮੈਂ ਅੱਗੇ ਕੰਮ ਨਹੀਂ ਕਰਾਂਗਾ ਜੀ, ਤੇ ਘਰੇ ਬਹਿ ਗਏ ਸੀਗੇ ਜੀ। ਤੇ ਲਗਾਤਾਰ ਫਿਰ ਸਿੱਖ ਗਲਿਆਰਿਆਂ ਦੇ ਵਿੱਚ ਚਰਚਾ ਛਿੜੀ ਵੀ ਇਹਨਾਂ ਨੂੰ ਵਾਪਸ ਲੈ ਕੇ ਆਉਣਾ ਚਾਹੀਦਾ ਜੀ। ਪੰਜ ਜਿਹੜੇ ਮੈਂਬਰੀ ਕਮੇਟੀ ਉਹਨਾਂ ਦੇ ਕੱਲ੍ਹ ਮੈਂਬਰ ਜਾ ਕੇ ਮਿਲੇ ਸੀਗੇ ਜੀ ਤੇ ਲਗਾਤਾਰ ਚਰਚਾਵਾਂ ਸੀਗੀਆਂ ਤੇ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਬਿਕਰਮ ਸਿੰਘ ਮਜੀਠੀਆ ਵੀ ਮਿਲ ਕੇ ਆਏ ਸੀ, ਪਰ ਉਹ ਨਹੀਂ ਮੰਨੇ ਸੀ। ਉਹਨੇ ਕਿਹਾ ਕਿ ਮੇਰਾ ਫੈਸਲਾ ਅਟਲ ਹੈ। ਪਰ ਸਰਦਾਰ ਸੁਖਬੀਰ ਸਿੰਘ ਬਾਦਲ, ਜੋ ਕਿ ਸਾਬਕਾ ਪ੍ਰਧਾਨ ਨੇ akalidal ਨੇ, ਉਹਨੇ ਅਟਲ ਫੈਸਲੇ ਨੂੰ ਮੋੜ ਦਿੱਤਾ ਜੀ। ਉਹਨਾਂ ਨੇ ਘਰੇ ਜਾ ਕੇ ਧਾਮੀ ਸਾਹਿਬ ਨੂੰ ਮਨਾਇਆ ਵੀ ਪੰਥ ਨੂੰ ਲੋੜ ਹੈ, ਪੰਥ ਦੇ ਵਿੱਚ ਜਿਵੇਂ ਸਾਜ਼ਿਸ਼ਾਂ ਚੱਲ ਰਹੀਆਂ ਨੇ, ਸਾਨੂੰ ਤੁਹਾਡੇ ਵਰਗੇ ਸਿੱਖ ਆਗੂ ਦੀ ਲੋੜ ਹੈ ਤੇ ਤੁਹਾਡਾ ਪਿਛੋਕੜ ਵੀ ਇਤਿਹਾਸ ਨਾਲ ਜੁੜਿਆ ਹੈ ਜੀ।
ਦੇਖੋ, ਦੋ ਸੁਨੇਹੇ ਹੈ ਜੋ ਤੁਹਾਡਾ ਸਵਾਲ ਹੈ। ਇੱਕ ਤਾਂ ਇਹ ਹੈ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵਜੋਂ ਮੁੜ ਕੇ ਜ਼ਿੰਮੇਵਾਰੀ ਸੰਭਾਲ ਰਹੇ ਆ, ਦੋ ਦਿਨ ਨੂੰ ਸੰਭਾਲ ਲੈਣ, ਚਾਰ ਦਿਨ ਨੂੰ ਸੰਭਾਲਣਾ, ਉਹਦੇ ਨਾਲ ਕੋਈ ਗੱਲ ਨਹੀਂ, ਪਰ ਉਹਨਾਂ ਨੇ ਸਹਿਮਤੀ ਦੇ ਦਿੱਤੀ ਹੈ।
ਜੀ
ਪਹਿਲਾਂ ਲਗਾਤਾਰ ਉਹ ਕਹਿੰਦੇ ਰਹੇ ਕਿ ਵੀ ਹੋਰ ਜੋ ਮਰਜ਼ੀ ਹੋ ਜਾਏ, ਮੈਂ ਆਪਣਾ ਅਸਤੀਫਾ ਵਾਪਸ ਨਹੀਂ ਲਵਾਂਗਾ।
ਫੇਰ ਥੋੜ੍ਹੀ ਦੇਰ ਬਾਅਦ ਇਹ ਗੱਲ ਵੀ ਆਈ ਕਿ ਵੀ ਵਾਪਸ ਲੈਣ ਲਈ ਵੱਖ ਵੱਖ ਧਿਰਾਂ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਦੇ ਆਗੂ ਹੋਣ, akalidal ਦੀ ਲੀਡਰਸ਼ਿਪ ਹੋਵੇ, ਵਿਰੋਧੀ ਧਿਰ ਦੇ ਆਗੂ ਹੋਣ, ਜਿਹੜੀਆਂ ਮੁਲਾਕਾਤਾਂ ਹੋਈਆਂ ਉਹਨਾਂ ਬਾਅਦ ਧਾਮੀ ਸਾਹਿਬ ਨੇ ਕਿਹਾ, ਕਹਿਣ ਲੱਗੇ ਇਹ ਵੀ ਵਿਚਾਰ ਕੀਤਾ ਜਾ ਸਕਦਾ ਹੈ।
ਜੀ
ਹੁਣ ਇੱਕ ਦਿਨ ਪਹਿਲਾਂ ਤੱਕ ਐਗਜ਼ੈਕਟਿਵ ਕਮੇਟੀ ਦੀ ਮੀਟਿੰਗ ਵੀ ਮਿਲੀ, ਇਸ ਤੋਂ ਪਹਿਲਾਂ ਵੀ ਕਮੇਟੀ ਦੇ ਆਗੂ ਮਿਲੇ, ਦੂਜੇ ਵਿਰੋਧੀ ਧਿਰ ਦੇ ਆਗੂ ਜਿਹੜੇ ਸੁਖਬੀਰ ਸਿੰਘ ਬਾਦਲ ਤੋਂ ਵਿਰੋਧ ਵਿੱਚ ਖੜੇ ਆ, ਉਹਨਾਂ ਵੱਲੋਂ ਮੁਲਾਕਾਤਾਂ ਕੀਤੀਆਂ ਗਈਆਂ। ਉਹ ਸਾਰੇ ਕਾਸੇ ਦੌਰਾਨ ਇਹ ਤਾਂ ਹੁੰਦਾ ਰਿਹਾ ਕਿ ਧਾਮੀ ਸਾਹਿਬ ਨਾਲ ਮੁਲਾਕਾਤ ਹੋਈ ਹੈ, ਧਾਮੀ ਸਾਹਿਬ ਨਾਲ ਮੁਲਾਕਾਤ ਹੋਈ ਹੈ, ਪਰ ਧਾਮੀ ਸਾਹਿਬ ਕੀ ਕਹਿੰਦੇ ਕਿਧਰੇ ਸਾਹਮਣੇ ਨਹੀਂ ਆਇਆ। ਇਹ ਕਮਾਲ ਦੀ ਗੱਲ ਇਹ ਹੋਈ ਹੈ ਕਿ ਕਾਫੀ ਲੰਬੇ ਪ੍ਰੋਫੈਸ਼ਨਲ ਤਜਰਬੇ 'ਚ ਮੈਂ ਦੇਖ ਰਿਹਾ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪਹਿਲੇ ਜਿਹੇ SGPC ਦੇ ਧਾਰਮਿਕ ਆਗੂ ਹੋਣਗੇ ਜਿਨ੍ਹਾਂ ਨੂੰ ਇਸ ਕਦਰ ਵੱਖ-ਵੱਖ ਜਿਹੜੀਆਂ ਧਿਰਾਂ ਵੱਲੋਂ, akalidal, SGPC, ਦੂਜੇ ਆਗੂਆਂ ਵੱਲੋਂ, ਈਵਨ ਸਿੰਘ ਸਾਹਿਬਾਨ ਵੱਲੋਂ ਜਾ ਕੇ ਅਪੀਲ ਕੀਤੀ ਗਈ, ਬੇਨਤੀ ਕੀਤੀ ਗਈ ਕਿ ਆ ਕੇ ਅਹੁਦਾ ਸੰਭਾਲੋ। ਆਮ ਤੌਰ ਤੇ ਮੈਂ ਪੱਤਰਕਾਰ ਦੇ ਤੌਰ ਤੇ ਤਾਂ ਦੇਖਦਾ ਰਿਹਾ, ਚਾਹੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਣ, ਦੂਜੇ ਆਗੂ ਹੋਣ, ਬੀਬੀ ਜਗੀਰ ਕੌਰ ਹੋਵੇ, ਅਹੁਦਾ ਸੰਭਾਲਣ ਨੂੰ ਲੈ ਕੇ ਤਾਂ ਲੜਾਈਆਂ ਹੁੰਦੀਆਂ ਦੇਖੀਆਂ ਕਿ ਕੌਣ ਪ੍ਰਧਾਨ ਬਣੇਗਾ, ਕੌਣ ਨਹੀਂ ਬਣੇਗਾ, ਕਿਉਂਕਿ ਇੱਕ ਤਾਂ ਪ੍ਰਧਾਨਗੀ ਹੁੰਦੀ ਹੈ ਇੱਕ ਸਾਲ ਲਈ, ਇੱਕ ਸਾਲ ਬਾਅਦ ਫੇਰ ਜਨਰਲ ਹਾਊਸ ਹੁੰਦਾ, ਜਨਰਲ ਹਾਊਸ ਫੇਰ ਪ੍ਰਧਾਨਗੀ ਦਾ ਮਾਮਲਾ ਆਉਂਦਾ। ਸੋ ਹਰ ਸਾਲ ਜਦੋਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਸੀ ਕਿ ਅਕਸਰ ਹੀ ਸਾਲ ਬਾਅਦ ਇਹ ਗੱਲ ਆਉਂਦੀ ਕਿ ਜੀ ਟੌਹੜਾ ਸਾਹਿਬ ਪ੍ਰਧਾਨ ਹੋਣਗੇ ਜਾਂ ਕੋਈ ਹੋਰ ਪ੍ਰਧਾਨ ਹੋਣਗੇ। ਹਾਲਾਂਕਿ ਲੰਬਾ ਸਮਾਂ ਪ੍ਰਧਾਨ ਰਹੇ, ਪਰ ਇਹਦੇ ਬਾਵਜੂਦ ਜਿਹੜੀ ਸਪੈਕੂਲੇਸ਼ਨਸ ਹੈਗੀਆਂ, ਕਿਆਸ ਅਰਾਈਆਂ ਉਹਨਾਂ ਦੇ ਹੁੰਦਿਆਂ ਚੱਲਦੀਆਂ ਰਹੀਆਂ। ਪਰ ਇਹ ਪਹਿਲਾ ਮੌਕਾ ਦੇਖਿਆ ਧਾਮੀ ਸਾਹਿਬ ਦਾ ਕਿ ਧਾਮੀ ਸਾਹਿਬ ਕਹਿੰਦੇ ਮੈਂ ਪ੍ਰਧਾਨਗੀ ਸੰਭਾਲਣੀ ਨਹੀਂ, ਜਿਹੜੀ ਮੌਜੂਦਾ ਪੰਥਕ ਲੀਡਰਸ਼ਿਪ ਹੈ, ਚਾਹੇ akalidal ਦੀ ਹੈ, ਸਿੰਘ ਸਾਹਿਬਾਨ SGPC ਹੈ, ਸਾਰੇ ਜਾ ਕੇ ਧਾਮੀ ਸਾਹਿਬ ਨੂੰ ਬੇਨਤੀ ਕਰਦੇ ਰਹੇ ਕਿ ਨਹੀਂ ਜੀ ਜ਼ਿੰਮੇਵਾਰੀ ਸੰਭਾਲੋ। ਹੁਣ ਆਖਰ ਸੁਖਬੀਰ ਬਾਦਲ ਜਿਹੜਾ akalidal ਦੇ ਪ੍ਰਧਾਨ ਤਾਂ ਨਹੀਂ ਰਹੇ, ਪਰ ਮੈਂ ਸੁਣ ਰਿਹਾ ਸੀ ਮੀਡੀਆ 'ਤੇ ਗੱਲ ਕਹੀ ਜਾ ਰਹੀ ਹੈ ਕਿ akalidal ਦੇ ਪ੍ਰਧਾਨ ਤਾਂ ਨਹੀਂ ਹੈ, ਕਾਰਜਕਾਰੀ ਪ੍ਰਧਾਨ ਜਿਹੜੇ ਹੈਗੇ ਆ ਬਲਵਿੰਦਰ ਸਿੰਘ ਭੂੰਦੜ ਹੈ, ਪਰ ਅਮਲੀ ਤੌਰ ਤੇ ਸੁਖਬੀਰ ਬਾਦਲ ਹੀ ਪ੍ਰਧਾਨ ਹੈ। ਸੋ ਅੱਜ ਸੁਖਬੀਰ ਬਾਦਲ ਨੇ ਫੇਰ ਦਿਖਾ ਦਿੱਤੀ ਇਹ ਗੱਲ ਕਿ ਅਮਲੀ ਪ੍ਰਧਾਨ ਤਾਂ ਉਹੀ ਹੈ। ਦੇਖੋ ਕਾਰਜਕਾਰੀ ਪ੍ਰਧਾਨ ਕਿੰਨੇ ਵਾਰੀ ਗਏ, ਧਾਮੀ ਸਾਹਿਬ ਨਹੀਂ ਮੰਨੇ। ਅੱਜ ਸੁਖਬੀਰ ਬਾਦਲ ਗਏ ਤਾਂ ਧਾਮੀ ਸਾਹਿਬ ਨੇ ਸਹਿਮਤੀ ਦੇ ਦਿੱਤੀ ਹੈ ਕਿ ਵੀ ਮੈਂ ਪ੍ਰਧਾਨਗੀ ਦੇ ਤੌਰ ਤੇ ਆਪਣੀ ਜ਼ਿੰਮੇਵਾਰੀ ਸੰਭਾਲਾਂਗਾ। ਇਹ ਗੱਲ ਤਾਂ ਹੋ ਗਈ ਸਾਫ਼, ਪਰ ਇੱਕ ਗੱਲ ਕਿ ਕਿਹੜੀਆਂ ਕਾਰਨਾਂ ਕਰਕੇ ਧਾਮੀ ਸਾਹਿਬ ਨੇ ਅਸਤੀਫਾ ਦਿੱਤਾ ਸੀ ਤੇ ਕਿਹੜੇ ਮੁੱਦੇ ਕਰਕੇ ਉਹ ਹੁਣ ਵਾਪਸ ਆਏ ਹੈ, ਇਹ ਕਮਾਲ ਦੀ ਗੱਲ ਹੈ ਕਿ ਨਾ ਮੀਡੀਆ 'ਚ, ਨਾ ਧਾਰਮਿਕ ਹਲਕਿਆਂ 'ਚ, ਨਾ ਸਿਆਸੀ ਹਲਕਿਆਂ 'ਚ ਕਿਧਰੇ ਇਹ ਗੱਲ ਕਿਧਰੇ ਵੀ ਨਹੀਂ ਆਈ ਉੱਭਰ ਕੇ ਵੀ ਧਾਮੀ ਸਾਹਿਬ ਕਿਉਂ ਗਏ ਸੀ ਤੇ ਕਿਉਂ ਵਾਪਸ ਆ ਗਏ।
ਇਹ ਆਪਣੇ ਆਪ 'ਚ ਬੁਝਾਰਤ ਹੀ ਹੈ। ਹੋ ਸਕਦਾ ਸਮੇਂ ਦੇ ਲਿਹਾਜ਼ ਨਾਲ ਧਾਮੀ ਸਾਹਿਬ ਸੁਲਝੇ ਹੋਏ ਆਗੂ ਹੈ, ਇਨਕਸ਼ਾਫ ਕਰਨਗੇ ਕਿ ਮੇਰੀ ਕੀ ਨਾਰਾਜ਼ਗੀ ਸੀ ਤੇ ਕਿਉਂ ਵਾਪਸ ਆ ਗਏ। ਪਰ ਵੱਡਾ ਤੇ ਅਹਿਮ ਸਵਾਲ ਹੈ ਧਾਮੀ ਸਾਹਿਬ। ਤੇ ਦੂਜੀ ਗੱਲ ਆਪਾਂ ਸੁਖਬੀਰ ਬਾਦਲ ਦੀ ਗੱਲ ਕਰੀਏ। ਦੇਖੋ, ਸੁਖਬੀਰ ਬਾਦਲ ਨੂੰ ਲੈ ਕੇ ਪਿਛਲੇ ਦੋ ਦਸੰਬਰ ਦੀ ਆਪਾਂ ਜਦੋਂ ਗੱਲ ਕਰਦੇ ਹਾਂ, ਦੇਖੋ ਗੱਲ ਦੋ ਦਸੰਬਰ ਤੋਂ ਸ਼ੁਰੂ ਹੁੰਦੀ ਹੈ ਤੇ ਹੁਣ ਆਪਾਂ ਮਾਰਚ ਦੇ ਮਹੀਨੇ 'ਚ ਗੱਲ ਕਰ ਰਹੇ ਹਾਂ। ਜਿਸ ਤਰੀਕੇ ਨਾਲ ਅਕਾਲ ਤਖਤ ਦੀ ਤਹਿਸੀਲ ਤੋਂ ਫੈਸਲੇ ਸੁਣਾਏ ਗਏ, ਅਕਾਲੀ ਦਲ ਦੇ ਪ੍ਰਧਾਨ ਦੇ ਉੱਤੇ ਸਵਾਲ ਉੱਠੇ, ਉਹਨਾਂ ਨੂੰ ਅਸਤੀਫਾ ਦੇਣਾ ਪਿਆ, ਅਸਤੀਫਾ ਦਿੱਤਾ ਕਿ ਜੇ ਕੋਈ ਨਵੇਂ ਪ੍ਰਧਾਨ ਦੀ ਚੋਣ ਹੋਏਗੀ, ਜੋ ਮਰਜ਼ੀ ਹੋ ਜੇ, ਨਵੇਂ ਪ੍ਰਧਾਨ ਦੀ ਚੋਣ ਹੋ ਜੇ, ਆਹ ਜਿਹੜਾ ਵਿਚਲਾ ਸਮਾਂ ਨਿਕਲ ਗਿਆ, ਪਰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਬਾਦਲ ਹੀ ਅਮਲੀ ਤੌਰ ਤੇ।
ਜੀ।
ਅੱਜ ਵੀ ਉਹਨਾਂ ਨੇ ਦੱਸ ਦਿੱਤਾ ਕਿ ਸੁਖਬੀਰ ਬਾਦਲ ਦੇ ਜਾਣ ਬਾਅਦ ਹੀ ਧਾਮੀ ਸਾਹਿਬ ਦੀ ਸਹਿਮਤੀ ਹੋਈ ਹੈ। ਸੋ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਚਾਹੇ ਪ੍ਰੋਫੈਸਰ ਸਿੰਘ ਪ੍ਰੇਮ ਸਿੰਘ ਚੰਦੂਮਾਜਰਾ ਹੋਣ, ਚਾਹੇ ਵਡਾਲਾ ਸਾਹਿਬ ਹੋਣ, ਮਨਪ੍ਰੀਤ ਇਆਲੀ ਹੋਣ, ਦੂਜੇ ਹੋਣ, ਉਹ ਆਗੂ ਕੋਸ਼ਿਸ਼ ਤਾਂ ਕਰ ਰਹੇ ਆ, ਪਰ ਸੁਖਬੀਰ ਬਾਦਲ ਨੇ ਦਿਖਾ ਦਿੱਤੀ ਗੱਲ ਕਿ ਨਹੀਂ ਵੀ ਪ੍ਰਧਾਨਗੀ ਮੇਰੀ ਮੰਨੋ ਚਾਹੇ ਨਾ ਮੰਨੋ, ਪਰ ਪ੍ਰਧਾਨ ਤਾਂ ਮੈਂ ਹੀ ਹਾਂ। ਸੋ ਅੱਜ ਅਮਲੀ ਤੌਰ ਤੇ ਸਾਬਤ ਹੋ ਗਿਆ। ਹੁਣ ਰਹਿ ਗਈ ਗੱਲ ਟੈਕਨੀਕਲ ਤੌਰ ਤੇ, ਅਗਲੇ ਦਿਨਾਂ 'ਚ ਕਦੋਂ ਡੈਲੀਗੇਟ ਇਜਲਾਸ ਹੋਏਗਾ ਤੇ ਸੁਖਬੀਰ ਬਾਦਲ ਪ੍ਰਧਾਨ ਹੋਣਗੇ। ਪਰ ਇਹ ਸੁਨੇਹਾ ਧਾਮੀ ਸਾਹਿਬ ਦੇ ਨਾਲ ਹੀ ਫੈਸਲਾ ਇਹ ਵੀ ਹੋ ਗਿਆ ਕਿ ਸੁਖਬੀਰ ਬਾਦਲ ਹੀ ਹੋਣਗੇ ਪ੍ਰਧਾਨ, ਨਾ ਕੋਈ ਹੋਰ ਮੈਦਾਨ 'ਚ ਆ ਸਕਦਾ ਤੇ ਨਾ ਹੀ ਸੁਖਬੀਰ ਬਾਦਲ ਨੇ ਜਿਹੜੀ ਭੂਮਿਕਾ ਨਿਭਾਈ ਹੈ ਹੋਰ ਕਿਸੇ ਦੇ ਜ਼ਿੰਮੇ ਜਾਂ ਹਿੱਸੇ 'ਚ ਆਈ। ਉਹ ਵੱਡੀਆਂ ਗੱਲਾਂ ਅੱਜ ਵਾਪਰੀਆਂ, ਧਾਮੀ ਸਾਹਿਬ ਦੀ ਵਾਪਸੀ ਤੇ ਤੈਅ। ਹਾਲਾਂਕਿ ਗੈਰ ਰਸਮੀ ਤੌਰ ਤੇ ਸਾਰਿਆਂ ਨੂੰ ਪਤਾ ਕਿ ਸੁਖਬੀਰ ਬਾਦਲ ਹੀ ਆਉਣਗੇ, ਪਰ ਅੱਜ ਦਾ ਜਿਵੇਂ ਕਹਿੰਦੇ ਕਿ ਦੀਵਾਰ ਤੇ ਲਿਖਿਆ ਗਿਆ ਕਿ ਸੁਖਬੀਰ ਬਾਦਲ ਹੀ ਹਨ ਅਕਾਲੀ ਦਲ ਦੇ ਪ੍ਰਧਾਨ। ਡੈਲੀਗੇਟ ਇਜਲਾਸ ਜਾਂ ਟੈਕਨੀਕਲ ਕੁਝ ਜਿਹੜੇ ਹੈਗੇ ਆ ਕਦਮ ਹੈਗੇ ਜਿਹੜੇ ਲਏ ਜਾਣਗੇ ਤੇ ਉਹਨਾਂ ਤੋਂ ਬਾਅਦ ਇਹ ਪ੍ਰਧਾਨਗੀ ਹੋ ਜਾਏਗੀ। ਫਿਰ ਮਾਮਲਾ ਆ ਜਾਂਦਾ ਭਰਤੀ ਦਾ, ਕਿਉਂਕਿ ਸਾਰੀਆਂ ਗੱਲਾਂ ਆਪਸ ਵਿੱਚ ਜੁੜੀਆਂ। ਬੇਸ਼ੱਕ ਅਸੀਂ ਦਰਸ਼ਕਾਂ ਨਾਲ ਸਾਂਝ ਪਾਉਂਦੇ ਰਹਿੰਦੇ ਹਾਂ ਮੁੱਦਿਆਂ ਤੇ, ਪਰ ਕਿਉਂਕਿ ਅੱਜ ਅਹਿਮ ਮਾਮਲਾ ਹੈ, ਇਸ ਕਰਕੇ ਮਾਮਲਾ ਹੈ ਮੈਂ ਕਿ ਧਾਮੀ ਸਾਹਿਬ ਦੇਖੋ ਜਦੋਂ ਵਾਪਸ ਆਉਂਦੇ ਆ, ਕੀ ਹੁਣ ਉਹਨਾਂ ਦੇ ਜਾਣ ਤੋਂ ਬਾਅਦ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਉਹ ਅਹੁਦੇ ਤੋਂ ਵੱਖ ਕਰ ਦਿੱਤੇ ਗਏ। ਉਹਨਾਂ ਦੇ ਹੁੰਦਿਆਂ ਹੀ ਜਿਹੜਾ ਹੈਗਾ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਚਲੇ ਗਏ। ਫਿਰ ਤਖਤ ਕੇਸਗੜ੍ਹ ਸਾਹਿਬ ਦੇ ਜਿਹੜੇ ਜਥੇਦਾਰ, ਉਹਨਾਂ ਤੋਂ ਬਾਅਦ ਤਿੰਨ ਜਥੇਦਾਰ ਪਾਸੇ ਹੋ ਗਏ, ਲਾਂਭੇ ਹੋ ਗਏ, ਨਵੀਆਂ ਨਿਯੁਕਤੀਆਂ ਹੋ ਗਈਆਂ, ਇੱਕ ਦੂਹਰੀ ਨਿਯੁਕਤੀ ਤੇ ਦੂਹਰੀ ਜ਼ਿੰਮੇਵਾਰੀ ਵੀ ਦਿੱਤੀ ਗਈ ਹੈ ਗੜਗੱਜ ਸਾਹਿਬ ਨੂੰ। ਕੀ ਹੁਣ ਧਾਮੀ ਸਾਹਿਬ ਦੀ ਵਾਪਸੀ ਤੋਂ ਬਾਅਦ ਕਿ ਧਾਰਮਿਕ ਪੱਧਰ ਤੇ ਸਿੰਘ ਸਾਹਿਬਾਨ ਦੀਆਂ ਜਿਹੜੀਆਂ ਨਿਯੁਕਤੀਆਂ ਤਬਦੀਲੀਆਂ ਹੋਈਆਂ, ਨਵੀਆਂ ਨਿਯੁਕਤੀਆਂ ਹੋਈਆਂ, ਉਹਨਾਂ ਦੀ ਵੀ ਕੋਈ ਵਾਪਸੀ ਹੋਏਗੀ? ਇਹਦੇ ਬਾਰੇ ਸਪਸ਼ਟ ਤੌਰ ਤੇ ਸਵਾਲ ਦਾ ਜਵਾਬ ਨਾ ਤਾਂ ਕਿਧਰੇ ਭੂੰਦੜ ਸਾਹਿਬ ਨੇ ਦਿੱਤਾ ਤੇ ਨਾ ਹੀ ਬਾਦਲ ਸਾਹਿਬ ਨੇ। ਧਾਮੀ ਸਾਹਿਬ ਨੇ ਤਾਂ ਕਹਿਣਾ ਹੀ ਕੀ ਸੀ। ਸੋ ਇਸ ਕਰਕੇ ਜੋ ਧਾਮੀ ਸਾਹਿਬ ਪ੍ਰਧਾਨ ਦੇ ਤੌਰ ਤੇ ਜ਼ਿੰਮੇਵਾਰੀ ਸੰਭਾਲਦੇ ਹੈ, ਉਹਨਾਂ ਤੋਂ ਕੁਝ ਦਿਨ ਬਾਅਦ ਜਿਹੜੇ ਧਾਮੀ ਸਾਹਿਬ ਪ੍ਰਧਾਨਗੀ ਤੋਂ ਪਾਸੇ ਰਹੇ ਹੈ, ਵੱਡੀਆਂ ਤਬਦੀਲੀਆਂ ਹੋਈਆਂ। ਦੇਖੋ, ਛੋਟੀ ਗੱਲ ਨਹੀਂ, ਜਥੇਦਾਰ ਬਦਲੇ ਗਏ ਆ, ਹੋਰ ਕੋਈ ਅਹਿਮ ਫੈਸਲੇ ਲਏ ਗਏ ਆ। ਕੀ ਉਹ ਅਹਿਮ ਫੈਸਲੇ ਜਿਹੜਾ ਹੈਗਾ ਧਾਮੀ ਦੀ ਗੈਰ ਹਾਜ਼ਰੀ ਜਿਹੜੇ ਲਏ ਗਏ ਆ, ਉਹਨਾਂ ਨੂੰ ਪ੍ਰਵਾਨ ਹੋਣਗੇ ਜਾਂ ਉਹਨਾਂ 'ਚ ਕੋਈ ਤਬਦੀਲੀ ਆਏਗੀ? ਤੇ ਫਿਰ ਇਹ ਸੁਨੇਹਾ ਤਾਂ ਧਾਮੀ ਸਾਹਿਬ ਨੂੰ ਦੇਣਾ ਹੀ ਹੋਏਗਾ, ਚਾਹੇ ਉਹ ਅਮਲ ਨਾਲ ਦੇਣ ਤੇ ਚਾਹੇ ਜਿਹੜਾ ਹੈਗਾ ਸੁਨੇਹੇ ਰਾਹੀਂ ਦੇਣ, ਕਿ ਕਿਹੜੀ ਗੱਲ ਦਾ ਰੋਸਾ ਸੀ ਤੇ ਕਿਉਂ ਵਾਪਸ ਆਏ। ਕਿਉਂਕਿ ਇੰਨਾ ਵੱਡਾ ਘਮਸਾਨ ਪਿਆ, ਮੇਰਾ ਖਿਆਲ ਹੈ ਪ੍ਰਧਾਨਗੀ ਨੂੰ ਲੈ ਕੇ ਕਦੇ ਇੰਨਾ ਲੰਮਾ ਪਹਿਲੀ ਗੱਲ ਤਾਂ ਘਮਸਾਨ ਨਹੀਂ ਪਿਆ। ਜੇ ਘਮਸਾਨ ਪਿਆ ਤਾਂ ਬਹੁਤੀ ਵਾਰੀ ਇੱਦਾਂ ਦੇ ਮੌਕਿਆਂ ਤੇ ਪ੍ਰਧਾਨ ਮੁੜ ਕੇ ਵਾਪਸ ਨਹੀਂ ਆਏ। ਧਾਮੀ ਸਾਹਿਬ ਵਾਪਸ ਵੀ ਆਏ, ਘਮਸਾਨ ਵੀ ਪਿਆ, ਪੂਰਾ akalidal ਪੂਰੀ ਲੀਡਰਸ਼ਿਪ ਜਾ ਕੇ ਨਿਮਰਤਾ ਨਾਲ ਕਹਿੰਦੀ ਰਹੀ ਕਿ ਵਾਪਸ ਆਓ, ਵਾਪਸ ਆ ਗਏ।
ਜੀ।
ਪਰ ਇਹ ਗੱਲ ਸਪਸ਼ਟ ਹੋਏਗੀ ਆਉਣ ਵਾਲੇ ਦਿਨਾਂ 'ਚ ਕਿ ਇਹਦੇ ਨਾਲ ਕੋਈ ਪੰਥਕ ਹਲਕਿਆਂ ਦੇ ਵਿੱਚ, ਸੰਸਥਾਵਾਂ ਦੇ ਵਿੱਚ ਕੋਈ ਤਬਦੀਲੀ ਆਏਗੀ, ਇਹ ਦੇਖਿਆ ਜਾਏਗਾ, ਕਿਉਂਕਿ ਬਹੁਤ ਕੁਝ ਵਾਪਰਿਆ। ਧਾਮੀ ਸਾਹਿਬ ਦਾ ਜਾਣਾ ਕੋਈ ਆਪਾਂ ਕਹਿ ਸਕਦੇ ਹਾਂ ਸਧਾਰਨ ਘਟਨਾ ਨਹੀਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੈ, ਉਹਨਾਂ ਤੋਂ ਬਾਅਦ ਜਥੇਦਾਰ ਹਟਾਏ ਗਏ ਹੈ, ਨਵੀਆਂ ਨਿਯੁਕਤੀਆਂ ਹੋਈਆਂ, ਕਿ ਉਹ ਸਾਰੀਆਂ ਪ੍ਰਵਾਨ ਹੋਣਗੀਆਂ ਜਾਂ ਕੋਈ ਨਵੀਂ ਦਿਸ਼ਾ ਨਿਰਦੇਸ਼ ਜਿਹੜਾ ਹੈਗਾ ਧਾਮੀ ਸਾਹਿਬ ਦੇ ਅਹੁਦਾ ਸੰਭਾਲਣ ਤੋਂ ਬਾਅਦ ਹੁੰਦੀ ਨਜ਼ਰ ਆਏਗੀ।
ਜੀ।
ਜੀ,
ਸੋ ਜਿੱਦਾਂ ਕਿ ਪ੍ਰਧਾਨ ਧਾਮੀ ਵੱਲੋਂ ਅਸਤੀਫਾ ਵਾਪਸ ਤਾਂ ਲੈ ਲਿਆ ਗਿਆ ਜੀ, ਹਾਲਾਂਕਿ ਉਹ ਸੱਤ ਮੈਂਬਰੀ ਕਮੇਟੀ ਦੇ ਵੀ ਮੈਂਬਰ ਸੀਗੇ। ਵੇਖਣਾ ਹੋਵੇਗਾ ਜਿੱਦਾਂ ਕਿ ਅੱਜ ਭਰਤੀ ਮੁਹਿੰਮ ਸ਼ੁਰੂ ਕਰ ਦਿੱਤੀ ਗਈ ਹੈ, ਵਡਾਲਾ ਸਾਹਿਬ ਹੋ ਗਏ, ਮਨਪ੍ਰੀਤ ਇਆਲੀ ਹੋ ਗਏ, ਉਹਨਾਂ ਵੱਲੋਂ ਕਿ ਉਸ ਮੁਹਿੰਮ ਦਾ ਹਿੱਸਾ ਹਰਜਿੰਦਰ ਸਿੰਘ ਧਾਮੀ ਬਣਨਗੇ। ਜਿੱਦਾਂ ਅੱਜ ਮੁਹਿੰਮ ਵੀ ਸ਼ੁਰੂ ਕੀਤੀ ਗਈ ਹੈ ਤੇ ਜਥੇਦਾਰ ਜਿਹੜੇ ਕਾਰਜਕਾਰੀ ਨੇ ਕੁਲਵਿੰਦਰ ਸਿੰਘ ਗੜਗੱਜ ਵੱਲੋਂ ਚਾਹ ਦਾ ਸੱਦਾ ਵੀ ਦਿੱਤਾ ਗਿਆ ਸੀਗਾ ਜੀ ਕਮੇਟੀ ਨੂੰ।
ਅਹਿਮ ਸਵਾਲ ਆ ਤੁਹਾਡਾ। ਦੇਖੋ, ਧਾਮੀ ਸਾਹਿਬ ਦੀ ਆਪਾਂ ਸੁਖਬੀਰ ਬਾਦਲ ਉਹਨਾਂ ਦੀ ਗੱਲ ਤਾਂ ਕੀਤੀ ਹੈ, ਪਰ ਇਹ ਸਾਰਿਆਂ ਮਾਮਲਿਆਂ ਨਾਲ ਜੁੜੀ ਵੀ ਭਰਤੀ ਪ੍ਰਕਿਰਿਆ ਵੀ ਹੈ। ਜਿਹੜੇ ਪਹਿਲੇ ਜਥੇਦਾਰ ਸੀ ਗਿਆਨੀ ਰਘਵੀਰ ਸਿੰਘ, ਉਹਨਾਂ ਦੇ ਸਮੇਂ 'ਚ ਹੀ ਦੇਖੋ, ਜਿੱਦਾਂ ਆਪਾਂ ਦੁਨਿਆਵੀ ਅਦਾਲਤਾਂ ਹੁੰਦੀਆਂ, ਕੋਈ ਵੀ ਚੀਫ ਜਸਟਿਸ ਹੈ, ਜਸਟਿਸ ਹੈ ਕਿਸੇ ਅਦਾਲਤ ਦਾ, ਹਾਈ ਕੋਰਟ ਦਾ, ਹੇਠਲੀ ਅਦਾਲਤ ਦਾ, ਉਹਦੇ ਫੈਸਲੇ ਤਾਂ ਫੈਸਲੇ ਹੁੰਦੇ ਆ, ਜੱਜਸ ਤਾਂ ਬਦਲਦੇ ਵੀ ਰਹਿੰਦੇ ਆ, ਪਰ ਇਹ ਨਹੀਂ ਕਿ ਜੱਜ ਬਦਲਣ ਦੇ ਨਾਲ ਫੈਸਲਾ ਹੀ ਬਦਲ ਜਾਂਦਾ। ਹੁਣ ਸਿੰਘ ਸਾਹਿਬਾਨ ਜਿਹੜੇ ਫੈਸਲਾ ਕਰ ਗਏ ਸੀ ਪਿਛਲੇ ਸਮਿਆਂ 'ਚ, ਭਰਤੀ ਦੀ ਤੁਸੀਂ ਗੱਲ ਕੀਤੀ ਹੈ, ਉਹ ਪੰਜ ਮੈਂਬਰੀ ਰਹੇਗੀ, ਸੱਤ ਮੈਂਬਰੀ ਕਮੇਟੀ ਸੀ, ਕਿ ਉਹ ਕਮੇਟੀ ਦੀ ਭਰਤੀ ਪ੍ਰਵਾਨ ਹੋਏਗੀ? ਕੋਈ ਕਮੇਟੀ ਨੇ ਤਾਂ ਅੱਜ ਬਕਾਇਦਾ ਜਿਹੜਾ ਉੱਥੇ ਚੰਗਾ ਪੰਥ ਇਕੱਠ ਕਰਕੇ ਐਲਾਨ ਕਰ ਦਿੱਤਾ ਕਿ ਅਸੀਂ ਅਕਾਲੀ ਦਲ ਦੀ ਭਰਤੀ ਕਰ ਰਹੇ ਹਾਂ।
ਜੀ।
ਦੂਜੇ ਪਾਸੇ ਜਿਹੜੀ ਅਕਾਲੀ ਦਲ ਦੀ ਪਹਿਲੀ ਲੀਡਰਸ਼ਿਪ ਹੈ, ਉਹ ਕਹਿੰਦੇ ਤੁਸੀਂ ਕੌਣ ਹੋ ਭਰਤੀ ਕਰਨ ਵਾਲੇ, ਤੁਹਾਡੀ ਤਾਂ ਜਾਲੀ ਭਰਤੀ ਹੈ। ਅਕਾਲੀ ਦਲ ਦਾ ਦਫ਼ਤਰ ਸਾਡੇ ਕੋਲੇ, ਕੰਮਕਾਜ ਸਾਡੇ ਕੋਲੇ, ਸਾਰਾ ਕੁਝ ਸਾਡੇ ਕੋਲੇ, ਤੁਸੀਂ ਕਹਿੰਦੇ ਜਾਲੀ ਜਿਹੀਆਂ ਪਰਚੀਆਂ ਛਪਾ ਕੇ ਵੰਡਦੇ ਫਿਰਦੇ ਹੋ, ਤੁਹਾਡੀ ਭਰਤੀ ਨੂੰ ਕੋਈ ਮੰਨਣ ਨੂੰ ਤਿਆਰ ਨਹੀਂ। ਸੋ ਇੱਕ ਤਰ੍ਹਾਂ ਨੇ ਉਹਨਾਂ ਨੇ ਜਿਹੜੀ ਸਿੰਘ ਸਾਹਿਬਾਂ ਨੇ ਕਮੇਟੀ ਬਣਾਈ ਸੀ, ਪੰਜ ਮੈਂਬਰੀ ਕਮੇਟੀ, ਉਹਨੂੰ ਟਿੱਚਰ ਜਿਹੀ ਕੀਤੀ ਹੈ ਕਿ ਇਹ ਕਾਹਦੀ ਭਰਤੀ ਹੈ ਜੀ, ਇਹ ਤਾਂ ਜਾਲੀ ਭਰਤੀ ਹੈ। ਹੁਣ ਦੇਖਣਾ ਹੋਏਗਾ ਕਿ ਜਦੋਂ ਜਿਹੜੇ ਨਵੇਂ ਜਥੇਦਾਰ ਹੈ ਕੁਲਦੀਪ ਸਿੰਘ ਗੜਗੱਜ, ਉਹਨਾਂ ਨੇ ਪੰਜ ਮੈਂਬਰੀ ਕਮੇਟੀ ਨੂੰ ਮੁਲਾਕਾਤ ਦਾ ਸੱਦਾ ਦਿੱਤਾ। ਪੰਜ ਮੈਂਬਰੀ ਕਮੇਟੀ ਬੜੀ ਖੁੱਲ੍ਹਦਿਲੀ ਦੇ ਨਾਲ ਮੁਲਾਕਾਤ ਕਰਨ ਵੀ ਗਈ, ਪੰਥਕ ਏਕੇ ਦੀ ਗੱਲ ਵੀ ਹੋਈ। ਹੁਣ ਪੰਥਕ ਏਕੇ ਦੀ ਗੱਲ 'ਚ ਸਭ ਤੋਂ ਵੱਡਾ ਇਸ ਵੇਲੇ ਜਿਹੜਾ ਸਵਾਲ ਹੈਗਾ ਇਹੀ ਹੈ ਕਿ ਅਕਾਲੀ ਦਲ ਕਹਿੰਦਾ ਅਸੀਂ ਤਾਂ ਭਰਤੀ ਕਰ ਲਈ, ਜਿੱਦਾਂ ਆਪਾਂ ਜ਼ਿਕਰ ਕੀਤਾ ਕਿ ਅਗਲੇ ਦਿਨਾਂ ਤਾਂ ਪ੍ਰਧਾਨ ਵੀ ਬਣ ਜਾਣਾ ਨਵਾਂ, ਤੇ ਇਹ ਕਹਿੰਦੇ ਕਿ ਅਸੀਂ ਅੱਜ ਭਰਤੀ ਦਾ ਐਲਾਨ ਕਰਦੇ ਹਾਂ, ਭਰਤੀ ਸ਼ੁਰੂ ਕਰਨ ਲੱਗੇ ਹਾਂ। ਉਹਨਾਂ ਅੰਮ੍ਰਿਤਸਰ 'ਚ ਭਰਤੀ ਦਾ ਦਫ਼ਤਰ ਵੀ ਖੋਲ੍ਹਿਆ ਇੱਕ ਜਗ੍ਹਾ ਦੇ ਉੱਤੇ ਕਿ ਇੱਥੋਂ ਭਰਤੀ ਪ੍ਰਕਿਰਿਆ ਸ਼ੁਰੂ ਹੋਏਗੀ। ਹੁਣ ਕੀ ਜਿਹੜੀ ਹੁਣ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ, ਇਹਨੂੰ ਮਾਨਤਾ ਮਿਲੇਗੀ ਕਿ ਜਾਂ ਪਹਿਲਾਂ ਵਾਲੀ ਕਮੇਟੀ ਆ ਉਸ ਨੂੰ ਮਾਨਤਾ ਮਿਲੇਗੀ? ਆਪਣੇ ਆਪ 'ਚ ਵੱਡਾ ਸਵਾਲ। ਕੇਵਲ ਗੱਲ ਇੱਥੇ ਤੱਕ ਨਹੀਂ ਕਿ ਭਰਤੀ ਦਾ ਮਾਮਲਾ ਹੈ। ਦੇਖੋ, ਪੰਥਕ ਜਥੇਬੰਦੀਆਂ 'ਚ ਮੈਂ ਕਹਾਂਗਾ ਸਿੱਧੇ ਜਾਂ ਸਿੱਧੇ ਤੌਰ ਤੇ ਕਿਤੇ ਟਕਰਾਅ ਦੀ ਸਥਿਤੀ ਵੀ ਬਣਦੀ ਆ ਨਜ਼ਰ ਆ ਰਹੀ ਹੈ। ਦਮਦਮੀ ਟਕਸਾਲ ਦੀ ਆਪਾਂ ਗੱਲ ਕਰ ਲਈਏ, ਦਮਦਮੀ ਟਕਸਾਲ ਨੇ ਅੱਜ ਹੀ ਐਲਾਨ ਕੀਤਾ ਹੈ ਕਿ ਅਠਾਈ ਮਾਰਚ ਨੂੰ ਅਸੀਂ ਜਿਹੜਾ ਹੈਗਾ ਹਰਿਮੰਦਰ ਸਾਹਿਬ ਕੰਪਲੈਕਸ ਦੇ ਵਿੱਚ ਜਿਹੜਾ ਤੇਜਾ ਸਿੰਘ ਸਮੁੰਦਰੀ ਹਾਲ ਹੈ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਪਾਂ ਜਨਰਲ ਸਾਰੇ ਜਾਣਦੇ ਹਾਂ, ਦਰਸ਼ਕ ਵੀ ਜਾਣਦੇ ਹੋਣਗੇ ਖੈਰ, ਕਿ ਉੱਥੇ ਜਨਰਲ ਇਜਲਾਸ ਹੁੰਦਾ ਐਸਜੀਪੀਸੀ ਦਾ।
ਜੀ
ਉਹ ਜਨਰਲ ਇਜਲਾਸ ਦੇ ਸਾਹਮਣੇ ਦਮਦਮੀ ਟਕਸਾਲ ਨੇ ਕਿਹਾ ਕਿ ਅਸੀਂ ਸ਼ਾਂਤਮਈ ਤਰੀਕੇ ਨਾਲ ਸਤਿਨਾਮ ਵਾਹਿਗੁਰੂ ਦਾ ਜਾਪ ਕਰਾਂਗੇ ਪੁਰਅਮਨ ਢੰਗ ਨਾਲ, ਪਰ ਅਸੀਂ ਬੈਠ ਕੇ ਪ੍ਰੋਟੈਸਟ ਕਰਾਂਗੇ ਇਸ ਗੱਲ ਲਈ ਕਿ ਐਸਜੀਪੀਸੀ ਜਿਹੜੇ ਸਿੰਘ ਸਾਹਿਬਾਨ ਹਟਾਏ ਗਏ ਹੈ ਉਹਨਾਂ ਨੂੰ ਵਾਪਸ ਲੈ ਕੇ ਆਏ, ਪੁਰਾਣੇ ਸਿੰਘ ਸਾਹਿਬਾਨ ਦੀਆਂ ਨਿਯੁਕਤੀਆਂ ਦਾ ਮਾਮਲਾ ਉੱਠ ਰਿਹਾ। ਦਮਦਮੀ ਟਕਸਾਲ ਆਪਣੇ ਆਪ 'ਚ ਇੱਕ ਵੱਡੀ ਧਾਰਮਿਕ ਜਥੇਬੰਦੀ ਹੈ, ਉਹਦੇ ਵੱਡੇ ਕੱਦਾਵਰ ਆਗੂ ਹੋਏ ਆ, ਆਪਾਂ ਸਾਰੇ ਜਾਣਦੇ ਹਾਂ। ਤੇ ਉਸੇ ਟਕਸਾਲ ਨੇ ਹੁਣ ਸੱਦਾ ਦਿੱਤਾ ਹੈ ਅਠਾਈ ਮਾਰਚ ਦਾ। ਅਠਾਈ ਮਾਰਚ ਨੂੰ ਫੇਰ ਇੱਕ ਤਾਂ ਅੱਜ ਇਕੱਠ ਦੀ ਆਪਾਂ ਗੱਲ ਕੀਤੀ ਹੈ ਭਰਤੀ ਦੀ, ਇੱਕ ਕੁਝ ਦਿਨਾਂ ਬਾਅਦ ਅਠਾਈ ਮਾਰਚ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਸਾਹਮਣੇ ਦਮਦਮੀ ਟਕਸਾਲ ਨੇ ਕਿਹਾ ਕਿ ਅਸੀਂ ਉੱਥੇ ਸ਼ਾਂਤਮਈ ਧਰਨਾ ਦਿਆਂਗੇ। ਹੁਣ ਉਸੇ ਦਿਨ ਹੀ ਜਨਰਲ ਇਜਲਾਸ ਹੈ। ਜਨਰਲ ਇਜਲਾਸ ਜਦੋਂ ਹੋਏਗਾ ਤਾਂ ਆਪਾਂ ਸਾਰੇ ਜਾਣਦੇ ਹਾਂ, ਸਾਰੇ ਮੈਂਬਰਾਂ ਨੇ ਉਸੇ ਗੇਟ ਥਾਣੀ ਲੰਘ ਕੇ ਜਾਣਾ ਹੈ, ਉੱਥੇ ਹੀ ਧਰਨਾ ਹੋਏਗਾ।
ਜੀ
ਕਿਹੋ ਜਿਹੀ ਸਥਿਤੀ ਬਣੇਗੀ, ਪੁਰਅਮਨ ਰਹੇਗੀ, ਟਕਰਾਅ ਵਾਲੀ ਹੋਏਗੀ, ਧਾਮੀ ਸਾਹਿਬ ਲਈ ਵੱਡੀ ਚੁਣੌਤੀ ਹੈ ਪ੍ਰਧਾਨ ਦੇ ਤੌਰ ਤੇ ਜੇ ਅਗਲੇ ਇੱਕ ਦੋ ਦਿਨਾਂ 'ਚ ਜ਼ਿੰਮੇਵਾਰੀ ਸੰਭਾਲਦੇ ਆ। ਸੋ ਇਹ ਜਿਹੀਆਂ ਸਥਿਤੀਆਂ ਦੇ ਚੱਲਦਿਆਂ ਅਜੇ ਸਿੰਘ ਸਾਹਿਬਾਨ ਦੀਆਂ ਨਿਯੁਕਤੀਆਂ ਨੂੰ ਲੈ ਕੇ, ਹਟਾਉਣ ਤੇ ਲਾਉਣ ਨੂੰ ਲੈ ਕੇ ਅਜੇ ਮਾਮਲੇ ਜਿਹੜੇ ਨਿਬੜਦੇ ਨਜ਼ਰ ਨਹੀਂ ਆ ਰਹੇ।
ਧਾਮੀ ਸਾਹਿਬ ਸੁਲਝੇ ਹੋਏ ਆਗੂ ਹੈ, ਐਸਜੀਪੀਸੀ ਦਾ ਬੜਾ ਤਜਰਬਾ ਰੱਖਦਾ ਹੈ, ਪਿਛੋਕੜ ਹੈ। ਔਰ ਇੱਕ ਗੱਲ ਹੈ ਕਿ ਸਾਰੇ ਆਗੂਆਂ ਨੇ ਉਹਨਾਂ ਦੀ ਸ਼ਲਾਘਾ ਕੀਤੀ ਹੈ, ਚਾਹੇ ਤਾਂ ਸੁਖਬੀਰ ਬਾਦਲ ਦੇ ਹਮਾਇਤੀ ਉਹਨਾਂ ਵੱਲੋਂ ਵੀ, ਤੇ ਚਾਹੇ ਜਿਹੜੀ ਦੂਜੀ ਧਿਰ ਆ, ਉਹ ਕਹਿੰਦੇ ਅਸੀਂ ਤਾਂ ਪਹਿਲਾਂ ਹੀ ਕਹਿੰਦੇ ਸੀ ਨਾ ਜਾਓ, ਹੁਣ ਚਲੇ ਗਏ, ਵਾਪਸ ਆ ਗਏ, ਉਹ ਕਹਿੰਦੇ ਚੰਗੀ ਗੱਲ ਹੈ। ਸੋ ਉਹਨਾਂ ਦੀ ਸ਼ਲਾਘਾ ਤਾਂ ਸਾਰਿਆਂ ਵੱਲੋਂ ਕੀਤੀ ਗਈ ਹੈ, ਪਰ ਮੁੱਦਿਆਂ ਤੇ ਮਤਭੇਦ ਹੈ, ਉਹਨਾਂ ਮੁੱਦਿਆਂ ਦਾ ਕੀ ਬਣੇਗਾ? ਭਰਤੀ ਦਾ ਮਾਮਲਾ, ਜਿੱਦਾਂ ਮੈਂ ਦਮਦਮੀ ਟਕਸਾਲ ਦਾ ਜ਼ਿਕਰ ਕਰ ਰਿਹਾ, ਸਿੰਘ ਸਾਹਿਬਾਨ ਦੀਆਂ ਨਿਯੁਕਤੀਆਂ ਹਟਾਉਣ ਤੇ ਲਾਉਣ ਦਾ ਸਵਾਲ ਹੈ। ਸੋ ਵੱਡੇ ਮੁੱਦੇ ਅਜੇ ਉਸੇ ਤਰ੍ਹਾਂ ਬਰਕਰਾਰ ਹੈ, ਦੇਖਿਆ ਜਾਏਗਾ ਆਉਣ ਵਾਲੇ ਦਿਨਾਂ 'ਚ ਕਿਹੋ ਜਿਹੀ ਸਥਿਤੀ ਪੰਥ ਲੈਂਦਾ ਜੀ।
ਜੀ। ਸੋ ਨਾਲ ਗੱਲ ਕਰਾਂਗੇ ਜੀ ਪੰਜਾਬ congress ਦੀ। ਪੰਜਾਬ congress ਦੀ ਅੱਜ ਦੂਜੀ ਮੀਟਿੰਗ ਦਿੱਲੀ ਦੇ ਵਿੱਚ ਭੁਪੇਸ਼ ਬਘੇਲ ਦੇ ਨਾਲ ਹੋਈ ਹੈ ਤੇ ਜਿਸ ਤੋਂ ਬਾਅਦ ਕਿਹਾ ਗਿਆ ਹੈ ਜੋ ਲੁਧਿਆਣੇ ਦੇ ਵਿੱਚ ਜਿਮਨੀ ਚੋਣ ਹੋਣ ਜਾ ਰਹੀ ਹੈ ਉਸ ਦੇ ਉੱਤੇ ਅਸੀਂ ਜਿੱਤ ਹਾਸਲ ਕਰਨੀ ਹੈ। ਤੇ ਦੂਜੇ ਪਾਸੇ rajawarring ਨੇ ਕਿਹਾ ਜਲਦੀ ਅਸੀਂ ਆਪਣਾ ਉਮੀਦਵਾਰ ਐਲਾਨ ਦੇਵਾਂਗੇ, ਪਰ ਉਹਨਾਂ ਨੇ ਜਿੱਥੇ aamadmiparty ਭ੍ਰਿਸ਼ਟਾਚਾਰ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕਰਦੀ ਹੈ, rajawarring ਦਾ ਕਹਿਣਾ ਜਿਵੇਂ ਭਾਰਤ ਭੂਸ਼ਣ ਆਸ਼ੂ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ ਵੀ ਭ੍ਰਿਸ਼ਟਾਚਾਰ ਹੈ ਆਸ਼ੂ, ਕਹਿੰਦੇ ਆਪਣੇ ਐਮਐਲਏ ਦੀ ਗੱਲ ਕਰਨ ਜਿਨ੍ਹਾਂ ਦੇ ਉੱਤੇ ਮਾਨ ਸਾਹਿਬ ਨੇ ਕਾਰਵਾਈ ਨਹੀਂ ਕੀਤੀ ਪਰ ਦੋਸ਼ ਲਗਾਇਆ ਸੀਗਾ ਜੀ।
ਬਿਲਕੁਲ, ਜਿੱਦਾਂ ਕਿ ਪੰਜਾਬੀ ਦੀ ਕਹਾਵਤ ਹੈ, ਕਹਿੰਦੇ ਇਸ ਹਮਾਮ 'ਚ ਸਾਰੇ ਨੰਗੇ ਹੈ, ਚਾਹੇ ਕੋਈ ਆਪ ਵਾਲਾ, ਚਾਹੇ congress ਵਾਲਾ, ਭਾਜਪਾ ਵਾਲਾ ਜਾਂ akalidal ਵਾਲਾ। ਜਿਹੜੇ ਇਲਜ਼ਾਮ ਜਾਂ ਦੋਸ਼ ਜਿਹਦੇ ਤੇ ਵੀ ਲੱਗਦੇ ਆ, ਜਿਹਦੇ ਤੇ ਐਫ ਆਈ ਆਰ ਦਰਜ ਹੁੰਦੀ ਹੈ, ਜੇਲ੍ਹ ਜਾਂਦਾ ਹੈ। ਆਪਾਂ ਜਰਨਲਿਸਟ ਦੇ ਤੌਰ ਤੇ ਸਾਰੇ ਜਾਣਦੇ ਹਾਂ, ਸਾਰੇ ਹੀ ਕਹਿੰਦੇ ਆ, ਆਪਾਂ ਅੱਗੇ ਵੀ ਅਕਸਰ ਇਹਨਾਂ ਮੁੱਦਿਆਂ ਤੇ ਚਰਚਾ ਕਰਦੇ ਹਾਂ ਕਿ ਬਦਲੇਖੋਰੀ ਦੀ ਭਾਵਨਾ ਨਾਲ ਕਾਰਵਾਈ ਕੀਤੀ ਜਾ ਰਹੀ ਹੈ। ਅਦਾਲਤਾਂ 'ਚ ਨਿਆਂ ਕਿਸੇ ਫੈਸਲਾ ਕਿਸੇ ਪੜਾਅ ਤੇ ਹੁੰਦਾ, ਕਦੇ ਕਿਸੇ ਪੜਾਅ ਤੇ ਹੁੰਦਾ, ਕਈ ਵਾਰੀ ਗਵਾਹ ਨਹੀਂ ਲੱਭਦੇ ਤੇ ਕਈ ਵਾਰੀ ਸਬੂਤ ਨਹੀਂ ਮਿਲਦੇ ਤੇ ਕਦੇ ਕੋਈ ਸਜ਼ਾ ਹੋ ਵੀ ਜਾਂਦੀ ਹੈ ਕਦੇ ਕਦਾਈ ਜਿਹੜੀ ਕਿਸੇ ਨਾ ਕਿਸੇ ਨੂੰ। ਸੋ ਜਿਹੜਾ ਭ੍ਰਿਸ਼ਟਾਚਾਰ ਦਾ ਮੁੱਦਾ ਹੈ, ਭ੍ਰਿਸ਼ਟਾਚਾਰ ਹਟੇਗਾ ਕਿ ਨਹੀਂ ਹਟੇਗਾ ਇਹਦੇ ਬਾਰੇ ਤਾਂ ਮੈਨੂੰ ਲੱਗਦਾ ਕੋਈ ਧਿਰ ਵੀ ਦਾਅਵਾ ਨਹੀਂ ਕਰ ਪਾਏਗੀ।
ਜੀ,
ਦੇਖਿਆ ਜਾਏਗਾ ਆਉਣ ਵਾਲੇ ਦਿਨਾਂ ਦੇ ਵਿੱਚ ਕਿ ਵਾਕਈ ਸਥਿਤੀ ਸੁਧਰਦੀ ਹੈ। ਪਰ ਇੱਕ ਗੱਲ ਜ਼ਰੂਰ ਹੈ ਕਿ ਭ੍ਰਿਸ਼ਟਾਚਾਰ ਦੇ ਜਿਹੜੇ ਬੀਜ ਹੈ ਉਹਦੇ ਲਈ ਇੱਕ ਸਰਕਾਰ ਜ਼ਿੰਮੇਵਾਰ ਨਹੀਂ ਹੈ, ਨਾ ਹੀ ਤਾਂ ਮੁੱਖ ਮੰਤਰੀ ਭਗਵੰਤ ਮਾਨ ਹੈ ਜਿਹਨੇ ਬੀਜ ਬੀਜੇ ਹੈ। congress ਵੀ ਜਾਣਦੀ ਹੈ ਕਿ ਉਹਨਾਂ ਦੇ ਸਮੇਂ 'ਚ ਕਿਸ ਤਰ੍ਹਾਂ ਦੇ ਭ੍ਰਿਸ਼ਟਾਚਾਰ ਹੁੰਦੇ ਰਹੇ ਹੈ। akalidal ਤੇ ਭਾਰਤੀ ਜਨਤਾ ਪਾਰਟੀ ਬਾਰੇ ਵੀ ਜਾਣਦੇ ਆ, ਕਹਾਣੀਆਂ ਬਣਦੀਆਂ ਰਹੀਆਂ ਉਹਨਾਂ ਦੇ ਸਮੇਂ 'ਚ ਵੀ ਕਿ ਬਦਲੀਆਂ ਦੇ ਵੀ ਕਿਵੇਂ ਪੈਸੇ ਲਏ ਜਾਂਦੇ ਸੀ। ਆਪਾਂ ਕਿਸੇ ਮੰਤਰੀ ਦਾ, ਕਿਸੇ ਆਗੂ ਦਾ ਜੇ ਨਾਂ ਨਾ ਵੀ ਲਈਏ, ਪਰ ਇਹ ਕਹਾਵਤਾਂ ਬਣਦੀਆਂ ਰਹੀਆਂ। ਸੋ ਭ੍ਰਿਸ਼ਟਾਚਾਰ ਦਾ ਇੱਕ ਰਾਜਸੀ ਹਥਿਆਰ ਹੈ। ਅੱਜ rajawarring ਕਹਿ ਰਹੇ ਇਹਨਾਂ ਤੇ ਭ੍ਰਿਸ਼ਟਾਚਾਰ ਦੀ ਗੱਲ ਕਰਦੇ ਆ, ਹੁਣ ਜਿਹੜੇ ਉਹਨਾਂ ਦੇ ਮੰਤਰੀਆਂ ਜਾਂ ਸੰਤਰੀਆਂ ਤੇ ਭ੍ਰਿਸ਼ਟਾਚਾਰ ਦੇ ਦੋਸ਼ ਹੈ, ਇਹ ਨਹੀਂ ਕਿ rajawarring ਦੇ ਉੱਤੇ ਵੀ ਦੋਸ਼ ਲੱਗੇ ਆ, ਉਹ ਵੀ ਕਹਿੰਦੇ ਕਿ ਬਦਲੇਖੋਰੀ ਦੀ ਭਾਵਨਾ ਨਾਲ ਹੈ। ਹੁਣ ਇਹ ਤਾਂ ਅਦਾਲਤਾਂ 'ਚ ਫੈਸਲੇ ਜਾਂ ਨਿਬੇੜੇ ਹੁੰਦੇ ਆ ਕਿ ਬਦਲੇਖੋਰੀ ਹੈ ਜਾਂ ਇਹਦੇ ਸੱਚਾਈ ਹੈ, ਤੱਥਾਂ ਦੇ ਆਧਾਰ ਤੇ ਹੈ। ਅਕਸਰ ਜਿਹੜਾ ਹੈਗਾ ਇਸ ਮਾਮਲੇ ਤੇ ਵੱਡੀ ਲੜਾਈ ਇੱਕ ਦੂਜੀ ਧਿਰ ਵੱਲੋਂ ਇੱਕ ਦੂਜੇ ਦੇ ਖਿਲਾਫ ਐਲੀਗੇਸ਼ਨ। ਆਪ ਵਾਲੇ ਜੇ ਆਪਾਂ ਦਿੱਲੀ ਚਲੇ ਜਾਈਏ ਤਾਂ ਦਿੱਲੀ ਦੀ ਜਦੋਂ ਗੱਲ ਹੁੰਦੀ ਹੈ ਤਾਂ ਹਮੇਸ਼ਾ ਹੀ ਕਹਿੰਦੇ ਆ ਕਿ ਭਾਜਪਾ ਸਾਡੇ ਤੇ ਬਦਲੇਖੋਰੀ ਦੀ ਭਾਵਨਾ ਨਾਲ ਕਾਰਵਾਈ ਕਰ ਰਹੀ ਹੈ। ਹੁਣ ਦਿੱਲੀ 'ਚ ਨਵੀਂ ਸਰਕਾਰ ਆ ਗਈ ਹੈ, ਉਹਨਾਂ ਤੋਂ ਵੀ ਕਈਆਂ ਤੇ ਕੇਸ, ਕਈਆਂ ਤੇ ਐਫ ਆਈ ਆਰ ਦਰਜ, ਸਾਬਕਾ ਮੁੱਖ ਮੰਤਰੀ ਆਗੂਆਂ ਤੇ ਧੜਾਧੜ ਇੱਦਾਂ ਦੀ ਕਾਰਵਾਈ। ਉੱਥੇ ਆਪ ਵੱਲੋਂ ਕਿਹਾ ਜਾ ਰਿਹਾ ਕਿ ਬਦਲੇਖੋਰੀ ਦੀ ਭਾਵਨਾ ਹੈ।
ਸੋ ਸੂਬਾ ਬਦਲਣ ਦੇ ਨਾਲ, ਪਾਰਟੀ ਬਦਲਣ ਦੇ ਨਾਲ ਭ੍ਰਿਸ਼ਟਾਚਾਰ ਦੀ ਬੋਲੀ ਵੀ ਬਦਲ ਜਾਂਦੀ ਹੈ। ਕੌਣ ਭ੍ਰਿਸ਼ਟਾਚਾਰ ਹੈ, ਕੌਣ ਭ੍ਰਿਸ਼ਟਾਚਾਰ ਨਹੀਂ ਹੈ, ਇਸ ਹਮਾਮ 'ਚ ਮੈਂ ਕਹੂੰਗਾ ਕਿ ਸਾਰੇ ਨੰਗੇ। ਆਖਰ ਲੋਕ ਫੈਸਲਾ ਕਰਦੇ, ਲੋਕ ਜ਼ਰੂਰ ਕਦੇ ਫੈਸਲਾ ਕਰਦੇ ਜਦੋਂ ਉਹਨਾਂ ਨੂੰ ਮੌਕਾ ਮਿਲਦਾ ਕਿ ਕੌਣ ਸਹੀ ਹੈ ਤੇ ਕੌਣ ਗਲਤ ਹੈ। ਅਦਾਲਤਾਂ 'ਚ ਵੀ ਕਦੇ ਨਿਆਂ ਹੁੰਦਾ, ਪਰ ਲੰਬੀ ਪ੍ਰਕਿਰਿਆ ਹੁੰਦੀ ਹੈ। ਲੋਕਾਂ ਨੂੰ ਜ਼ਰੂਰ, ਆਮ ਆਵਾਮ ਨੂੰ ਜ਼ਰੂਰ ਪੰਜ ਸਾਲਾਂ ਬਾਅਦ ਮੌਕਾ ਮਿਲਦਾ ਫੈਸਲਾ ਦੇਣ ਦਾ, ਸਹੀ ਤੇ ਗਲਤ ਕਹਿਣ ਦਾ। ਜੀ
ਜੀ। ਸੋ ਨਾਲ ਹੀ ਗੱਲ ਕਰਾਂ ਜੀ ਕਿਸਾਨਾਂ ਦੀ ਕਿਸਾਨਾਂ ਦੀ ਕੱਲ੍ਹ ਕੇਂਦਰ ਦੇ ਮੰਤਰੀ ਸ਼ਿਵਰਾਜ ਚੌਹਾਨ ਨੇ, ਖੇਤੀਬਾੜੀ ਮੰਤਰੀ, ਉਹਨਾਂ ਦੇ ਨਾਲ ਕੱਲ੍ਹ ਚੰਡੀਗੜ੍ਹ ਦੇ ਵਿੱਚ ਮੁਲਾਕਾਤ ਹੋਵੇਗੀ। ਹਾਲਾਂਕਿ ਖਨੌਰੀ ਬਾਰਡਰ ਤੋਂ ਪ੍ਰਸਤਾਵ ਆਪਣਾ ਭੇਜ ਦਿੱਤਾ ਗਿਆ ਸੀ ਮੰਗਾਂ ਨੂੰ ਲੈ ਕੇ ਵੀ ਇਹ ਚੀਜ਼ਾਂ ਇੱਦਾਂ ਇੱਦਾਂ ਸੈੱਟ ਹੋ ਸਕਦੀਆਂ ਨੇ। ਹੁਣ ਕੇਂਦਰ ਵਿਚਾਰ ਚਰਚਾ ਹੋ ਗਈ, ਹੁਣ ਕੱਲ੍ਹ ਫੈਸਲਾ ਲਵੇਗੀ ਤੇ ਕਿਸਾਨਾਂ ਦੇ ਨਾਲ ਮੀਟਿੰਗ ਕਰੇਗੀ ਜੀ।
ਬਿਲਕੁਲ ਸਹੀ ਹੈ। ਜਿਹੜੀ ਮੀਟਿੰਗ ਦਾ ਸਮਾਂ ਵੀ ਹੈ, ਪਹਿਲਾਂ ਸ਼ਾਮ ਦਾ ਸੀ, ਪਰ ਹੁਣ ਕੇਂਦਰ ਵੱਲੋਂ ਜਿਹੜਾ ਪੱਤਰ ਹੈ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ, ਮੀਟਿੰਗ ਦਾ ਸਮਾਂ ਸਵੇਰੇ ਗਿਆਰਾਂ ਵਜੇ ਚੰਡੀਗੜ੍ਹ 'ਚ।
ਜੀ।
ਕੇਂਦਰ ਦੇ ਖੇਤੀ ਮੰਤਰੀ ਦਾ ਆਉਣਗੇ, ਹੋਰ ਮੰਤਰੀ ਵੀ ਆ ਸਕਦਾ, ਅਧਿਕਾਰੀ ਵੀ ਆਉਣਗੇ। ਇੱਧਰ ਸ਼ੰਭੂ ਤੇ ਖਨੌਰੀ ਬਾਰਡਰ ਦੇ ਜਿਹੜੇ ਆਗੂ ਹੈ, ਉਹਨਾਂ ਦੀ ਲੀਡਰਸ਼ਿਪ ਵੱਲੋਂ ਜਿਹੜੇ ਤੈਅਸ਼ੁਦਾ ਆਗੂ ਹੋਣਗੇ ਉਹ ਵੀ ਜਾਣਗੇ। ਔਰ ਉਹਦੇ ਸਰਵਣ ਸਿੰਘ ਪੰਧੇਰ ਦਾ ਇੱਕ ਮੋਰਚੇ ਦੀ ਅਗਵਾਈ ਕਰ ਰਿਹਾ, ਦੂਜੇ ਮੋਰਚੇ ਦੀ ਅਗਵਾਈ ਕਰ ਰਿਹਾ ਜਗਜੀਤ ਸਿੰਘ ਡੱਲੇਵਾਲ, ਜਿਹੜੇ ਮਰਨ ਵਰਤ ਤੇ ਬੈਠੇ ਆ, ਉਹ ਵੀ ਗੱਲਬਾਤ ਸ਼ਾਮਲ ਹੋਣਗੇ।
ਜੀ
ਸੋ ਬੜੀਆਂ ਸਭ ਦੀਆਂ ਨਜ਼ਰਾਂ ਕੱਲ੍ਹ ਦੀ ਮੀਟਿੰਗ ਤੇ ਟਿਕੀਆਂ ਹੋਈਆਂ। ਇੱਕ ਗੱਲ ਬੜੀ ਸਾਫ਼ ਹੈ, ਕਿਸਾਨ ਇਹ ਚਾਹੁੰਦੇ ਆ ਕਿ ਮਾਮਲਾ ਨਿਬੜਨਾ ਚਾਹੀਦਾ। ਪਹਿਲਾਂ ਦਿੱਲੀ 'ਚ ਜਾ ਕੇ ਇਸੇ ਤਰੀਕੇ ਨਾਲ ਡਾਇਲਾਗ ਮੀਟਿੰਗਾਂ ਹੁੰਦੀਆਂ ਰਹੀਆਂ, ਮਾਮਲੇ ਨਹੀਂ ਨਿਬੜੇ। ਤਿੰਨ ਜਿਹੜੇ ਕਾਲੇ ਕਾਨੂੰਨ ਜ਼ਰੂਰ ਰੱਦ ਹੋਏ, ਪਰ ਰੱਦ ਹੋਣ ਨਾਲ ਕੋਈ ਕਿਸਾਨਾਂ ਨੂੰ ਜੇ ਆਪਾਂ ਕਹੀਏ ਕੋਈ ਪ੍ਰੈਕਟੀਕਲ ਤੌਰ ਤੇ ਉਹਨਾਂ ਜੇਲ੍ਹ 'ਚ ਕੁਛ ਆ ਗਿਆ ਹੋਵੇਗਾ, ਇਹੋ ਜਿਹੀ ਕੋਈ ਗੱਲ ਨਹੀਂ। ਹੁਣ ਜਿਹਨਾਂ ਮੁੱਦਿਆਂ ਤੇ ਲੜਾਈ ਲੜ ਰਹੇ ਆ ਕਿਸਾਨ, ਚਾਹੇ ਉਹਨਾਂ ਦੇ ਫੋਰਮ ਵੱਖਰੇ ਵੱਖਰੇ ਆ, ਸੰਯੁਕਤ ਕਿਸਾਨ ਮੋਰਚੇ ਦੇ ਵੀ ਦੋ ਹਿੱਸੇ ਆ। ਸੰਯੁਕਤ ਕਿਸਾਨ ਮੋਰਚਾ ਜਿਹੜਾ ਆਪਣੇ ਆਪ ਨੂੰ ਗੈਰ ਰਾਜਸੀ ਕਹਾਉਂਦਾ ਹੈ, ਜਿਨ੍ਹਾਂ ਦੀ ਕੱਲ੍ਹ ਮੀਟਿੰਗ ਹੈ, ਉਹਨਾਂ ਦੀ ਮੁਲਾਕਾਤ ਹੈ ਕੇਂਦਰ ਦੀ ਲੀਡਰਸ਼ਿਪ ਦੇ ਨਾਲ। ਦੂਜਾ ਸੰਯੁਕਤ ਕਿਸਾਨ ਮੋਰਚਾ ਹੈ ਜਿਹੜਾ ਕੌਮੀ ਪੱਧਰ ਤੇ ਜਿਹਨੇ ਅੱਗੇ ਅੰਦੋਲਨ ਲੜਿਆ, ਉਹਦੇ ਵੱਲੋਂ ਵੀ ਧਰਨੇ ਅੰਦੋਲਨ ਆਪਾਂ ਜਾਣਦੇ ਹਾਂ ਕਿ ਪਿਛਲੇ ਦਿਨਾਂ 'ਚ ਚੰਡੀਗੜ੍ਹ ਵੀ ਉਹਨਾਂ ਨੇ ਧਰਨਾ ਦੇਣ ਦਾ ਯਤਨ ਕੀਤਾ, ਵਿਧਾਇਕਾਂ ਦੇ, ਪਾਰਲੀਮੈਂਟ ਮੈਂਬਰਾਂ ਦੇ ਘਰਾਂ ਅੱਗੇ ਧਰਨੇ ਦਿੱਤੇ ਗਏ। ਮੁੱਦਾ ਸਾਰਿਆਂ ਦਾ ਤਕਰੀਬਨ ਇੱਕੋ ਹੀ ਹੈ, ਜੇ ਪੰਜਾਬ ਦੀਆਂ ਮੰਗਾਂ ਪੰਜਾਬ ਦੀਆਂ ਮੰਗਾਂ ਵੀ ਸਾਂਝੀਆਂ ਤੇ ਕੇਂਦਰ ਦੀਆਂ ਮੰਗਾਂ ਮੁੱਖ ਤੌਰ ਤੇ ਐਮਐਸਪੀ ਦੀ ਗੱਲ ਹੈ, ਕਰਜ਼ੇ ਦੀ ਗੱਲ ਹੈ, ਕਿਸਾਨਾਂ ਤੇ ਬਣੇ ਕੇਸਾਂ ਦਾ ਮਾਮਲਾ ਹੈ, ਫਸਲੀ ਵਿਭਿੰਨਤਾ ਦਾ ਮਾਮਲਾ ਹੈ। ਕਿਸਾਨਾਂ ਨਾਲ ਜੁੜੇ ਮੁੱਦੇ ਥੋੜ੍ਹੇ ਜਿਹੇ ਵਿੰਗ ਦੇ ਨਾਲ ਸਾਰਿਆਂ ਦੇ ਉੱਤੇ ਸਹਿਮਤੀ ਹੈ, ਪਰ ਹੁਣ ਇੱਕ ਧਿਰ ਵੱਲੋਂ ਡਾਇਲਾਗ ਸ਼ੁਰੂ ਕੀਤਾ ਗਿਆ, ਇਸ ਕਰਕੇ ਉਮੀਦ ਇਹ ਕੀਤੀ ਜਾ ਰਹੀ ਹੈ ਜਿਹੜੀ ਕੱਲ੍ਹ ਦੀ ਮੁਲਾਕਾਤ ਆ ਉਹਦੇ 'ਚ ਕੋਈ ਨਾ ਕੋਈ ਹੱਲ ਸਾਹਮਣੇ ਆਉਣਾ ਚਾਹੀਦਾ।
ਜੀ
ਦੇਖੋ, ਇੱਕ ਗੱਲ ਬੜੀ ਸਪਸ਼ਟ ਹੈ, ਜੇ ਕੇਂਦਰ ਲਗਾਤਾਰ ਮੀਟਿੰਗਾਂ ਤੇ ਮੀਟਿੰਗਾਂ ਕਰਦਾ ਰਹੇਗਾ ਤਾਂ ਉਹਦੇ ਨਾਲ ਕਿਧਰੇ ਗੈਰ ਸੰਜੀਦਗੀ ਦਾ ਮਾਹੌਲ ਵੀ, ਪਿਛਲੀ ਵਾਰੀ ਮੀਟਿੰਗ ਹੋਈ ਕਹਿੰਦੇ ਜੀ ਉਹ ਕਹਿੰਦੇ ਸਾਨੂੰ ਕਿਸਾਨਾਂ ਦੀਆਂ ਅਸਲ ਮੰਗਾਂ ਕੀ ਹੈ, ਤੱਥ ਕੀ ਹੈ, ਤੁਸੀਂ ਫੈਕਟਸ ਕਿੱਥੋਂ ਤੱਥੇ ਇਕੱਠੇ ਕੀਤੇ ਹੈ, ਸਾਨੂੰ ਇਹਨਾਂ ਦਾ ਪਤਾ ਨਹੀਂ। ਕਿਸਾਨਾਂ ਨੇ ਹੁਣ ਸਾਰੇ ਤੱਥ ਸਾਰਾ ਕੁਝ ਉਹਨਾਂ ਨੂੰ ਦੇ ਵੀ ਦਿੱਤਾ ਕਿ ਆਹ ਤੱਥ ਹੈ ਜਿਹਦੇ ਮੁਤਾਬਕ ਅਸੀਂ ਐਮਐਸਪੀ ਦੀ ਗੱਲ ਕਰਦੇ ਹਾਂ, ਦੂਜੀਆਂ ਮੰਗਾਂ ਦੀ ਗੱਲ ਕਰਦੇ ਹਾਂ। ਹੁਣ ਉਹਦੇ ਬਾਵਜੂਦ ਵੀ ਜੇ ਕੇਂਦਰ ਕਹੇਗਾ ਕਿ ਜੀ ਫੇਰ ਅਗਲੀ ਤਰੀਕ ਰੱਖੀ ਜਾਂਦੀ ਹੈ, ਸੋ ਮਾਮਲਾ ਲਟਕਾਉਣ ਦੇ ਨਾਲ ਜਿਹੜਾ ਸਥਿਤੀ ਵਿਗੜਦੀ ਹੈ। ਇੱਕ ਪਾਸੇ ਕਿਸਾਨਾਂ ਵੱਲੋਂ ਆਪਣੇ ਤੌਰ ਤੇ ਵੱਖ-ਵੱਖ ਸੂਬਿਆਂ ਦੇ ਅੰਦਰ, ਸਟੇਟਾਂ ਦੇ ਅੰਦਰ, ਹਰਿਆਣਾ, ਪੰਜਾਬ, ਬਾਕੀ ਥਾਵਾਂ ਤੇ ਸ਼ੰਭੂ ਤੇ ਖਨੌਰੀ ਬਾਰਡਰ ਜਿਹੜੀ ਸੰਯੁਕਤ ਕਿਸਾਨ ਮੋਰਚੇ ਨਾਲ ਜੁੜੇ ਹੋਏ ਆ, ਉਹਨਾਂ ਵੱਲੋਂ ਮਹਾਂ ਪੰਚਾਇਤਾਂ ਕੀਤੀਆਂ ਜਾ ਰਹੀਆਂ। ਦੂਜਾ ਸੰਯੁਕਤ ਕਿਸਾਨ ਮੋਰਚਾ, ਉਹਨਾਂ ਵੱਲੋਂ ਲਗਾਤਾਰ ਮੀਟਿੰਗਾਂ, ਰੈਲੀਆਂ, ਮਹਾਂ ਪੰਚਾਇਤਾਂ, ਕਿਸਾਨ ਪੰਚਾਇਤਾਂ ਕੀਤੀਆਂ ਜਾ ਰਹੀਆਂ। ਇਹ ਸਾਰਾ ਕੁਝ ਆਖਰ ਲੰਬੇ ਸਮੇਂ ਲਈ ਕਿਉਂ? ਕਿਸਾਨ ਕਿਉਂ ਨਾ ਜਾ ਕੇ ਆਪਣੇ ਪਰਿਵਾਰਾਂ ਵੱਲ, ਆਪਣੀਆਂ ਫਸਲਾਂ ਵੱਲ ਧਿਆਨ ਦੇਣ? ਕਿਸਾਨਾਂ ਕੋਲੇ ਕੋਈ ਇੰਨਾ ਕਿਸੇ ਕੋਲੇ ਕੋਈ ਵਾਧੂ ਸਮਾਂ ਕਿ ਉਹਨਾਂ ਨੂੰ ਤੁਸੀਂ ਸੜਕਾਂ ਤੇ ਬਹਾਈ ਰੱਖੋ, ਧਰਨਿਆਂ ਤੇ ਬਿਠਾਈ ਰੱਖੋ ਤੇ ਲੜਾਈ ਲੜਦੇ ਰਹਿਣ? ਲੜਾਈ ਕਿਹੜੀ ਗੱਲ ਲਈ? ਉਹ ਕਹਿੰਦੇ ਅਸੀਂ ਵਾਜਬ ਗੱਲਾਂ ਲਈ ਲੜ ਰਹੇ ਹਾਂ। ਕੇਂਦਰ ਨੂੰ ਆਖਰ ਕਿਤੇ ਤਾਂ ਗੱਲ ਸਪਸ਼ਟ ਕਰਨੀ ਚਾਹੀਦੀ ਹੈ ਕਿ ਮਾਮਲਾ ਸੁਲਝਾਉਣਾ ਜਾਂ ਉਲਝਾਉਣਾ। ਹੁਣ ਤਾਂ ਕਿਹਾ ਜਾ ਰਿਹਾ ਕਿ ਭਾਜਪਾ ਕੇਂਦਰ ਵੱਲ ਬੜਾ ਧਿਆਨ ਦੇ ਰਹੀ ਹੈ, ਪੰਜਾਬ 'ਚ ਕੇਂਦਰ 'ਚ ਕਈ ਕੈਬਨਿਟ ਮੰਤਰੀ ਵੀ ਹੈ, ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ। ਦੇਖੋ, ਪੋਲੀਟੀਕਲ ਤੌਰ ਤੇ ਆਪ ਦੇ ਉੱਤੇ ਕਿਸੇ ਦਾ ਨਿਸ਼ਾਨੇ ਤੇ ਲੈਣਾ ਵੱਖਰੀ ਗੱਲ ਆ, ਆਪ ਵੱਲੋਂ ਭਾਜਪਾ ਨੂੰ ਨਿਸ਼ਾਨੇ ਤੇ ਲੈਣਾ ਜਾਂ ਦੋਵਾਂ ਵੱਲੋਂ congress ਤੇ akalidal ਨੂੰ ਨਿਸ਼ਾਨੇ ਤੇ ਲੈਣਾ, ਪੋਲੀਟੀਕਲ ਲੜਾਈ ਤਾਂ ਜਾਰੀ ਰਹਿੰਦੀ ਹੈ, ਰਹੇਗੀ ਵੀ ਆਉਣ ਵਾਲੇ ਸਮੇਂ 'ਚ। ਪਰ ਕਿਸਾਨਾਂ ਦੀਆਂ ਮੰਗਾਂ ਦੇ ਉੱਤੇ ਦੇਖੋ ਸਾਰੀਆਂ ਧਿਰਾਂ ਇੱਕ ਅਜੀਬ ਇਤਫਾਕ ਇਹ ਵੀ ਹੈ ਕਿ ਰਾਜਸੀ ਪਾਰਟੀਆਂ ਦੇ ਆਪਸੀ ਮਤਭੇਦ ਹੋਣਗੇ, ਪਰ ਕਿਸਾਨਾਂ ਦੀ ਹਮਾਇਤ ਸਾਰੇ ਬੋਲਦੇ ਆ। ਮਾਮਲਾ ਫਿਰ ਕਿਸੇ ਸਿਰੇ ਨਹੀਂ ਲੱਗਦਾ। ਸੋ ਲੱਗਦਾ ਹੈ ਕਿ ਕਿਸਾਨਾਂ ਨਾਲ ਕੀ ਸਿਰਫ ਸ਼ਬਦਾਂ ਨਾਲ ਹੀ ਹਮਦਰਦੀ ਪ੍ਰਗਟ ਕੀਤੀ ਜਾ ਰਹੀ ਹੈ ਜਾਂ ਵਾਸਤਵਿਕ ਤੌਰ ਤੇ ਵੀ ਕੋਈ ਮਸਲੇ ਦਾ ਹੱਲ ਨਹੀਂ ਨਿਕਲੇਗਾ। ਜਿਹੜੀ ਕੱਲ੍ਹ ਵਾਲੀ ਮੀਟਿੰਗ ਹੈ, ਕੱਲ੍ਹ ਵਾਲੀ ਮੀਟਿੰਗ ਦੇ ਵਿੱਚ ਸਾਰਿਆਂ ਨੂੰ ਉਮੀਦਾਂ ਕਿ ਠੋਸ ਹੱਲ ਸਾਹਮਣੇ ਆਏ। ਜੇ ਕੱਲ੍ਹ ਵੀ ਠੋਸ ਹੱਲ ਸਾਹਮਣੇ ਨਹੀਂ ਆਉਂਦਾ ਤਾਂ ਜੇ ਸ਼ੰਭੂ ਬਾਰਡਰ ਵਾਲੇ ਚਾਹੇ ਖਨੌਰੀ ਬਾਰਡਰ ਵਾਲੇ ਕਿਸਾਨ ਆ, ਲੀਡਰਸ਼ਿਪ ਹੈ, ਉਹਨਾਂ ਨੂੰ ਵੀ ਸੋਚਣਾ ਤਾਂ ਪਏਗਾ ਤੇ ਸੋਚਣਾ ਚਾਹੀਦਾ ਵੀ ਹੈ ਕਿ ਆਖਰ ਏਦਾਂ ਲੰਮੀਆਂ ਤਰੀਕਾਂ ਦੇ ਦੇ ਕੇ ਕਿਹੜਾ ਇਹੋ ਜਿਹਾ ਮੁੱਦਾ ਜਿਹੜਾ ਕੇਂਦਰ ਨੂੰ ਸਮਝ ਨਹੀਂ ਜਾਂ ਕਿਸਾਨਾਂ ਨੂੰ ਸਮਝ ਨਹੀਂ, ਜਿਸ ਮੁੱਦੇ ਤੇ ਸਹਿਮਤੀ ਨਹੀਂ ਬਣ ਰਹੀ, ਤਾਂ ਕਿਧਰੇ ਨਾ ਕਿਧਰੇ ਕਿਸੇ ਧਿਰ ਦੀ ਗੈਰ ਜ਼ਿੰਮੇਵਾਰੀ ਹੈ ਔਰ ਇਹ ਗੈਰ ਜ਼ਿੰਮੇਵਾਰੀ ਪੰਜਾਬ ਦਾ ਕਿਸਾਨ ਭੁਗਤ ਰਿਹਾ, ਦੇਸ਼ ਦਾ ਕਿਸਾਨ ਭੁਗਤ ਰਿਹਾ ਤੇ ਸਮੁੱਚਾ ਦੇਸ਼ ਭੁਗਤ ਰਿਹਾ।
ਜੀ ਜੀ ਜੀ
ਇਸ ਮਸਲੇ ਦਾ ਹੱਲ ਹੋਣਾ ਚਾਹੀਦਾ ਹੈ। ਕਿਸਾਨਾਂ ਦੇ ਮੁੱਦਿਆਂ ਨੂੰ ਲੈ ਕੇ, ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਬਹੁਤ ਤਮਾਸ਼ਾ ਹੋ ਗਿਆ।
ਜੀ ਜੀ
ਕਿਸਾਨਾਂ ਦੇ ਨਾਂ ਤੇ ਰਾਜਸੀ ਤਮਾਸ਼ਾ ਬੰਦ ਹੋਣਾ ਚਾਹੀਦਾ ਹੈ। ਜੀ
ਜੀ ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਸਰ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਪ੍ਰੋਗਰਾਮ ਦੇ ਸਾਡੇ ਨਾਲ ਅਖੀਰ ਤੱਕ ਬਣੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।